ਸਤਿ ਸ਼੍ਰੀ ਅਕਾਲ ਜੀ, ਮੈਂ Gopal Singh Sidhu, programme news behind news ਵਿੱਚ ਤੁਹਾਡਾ ਸਵਾਗਤ ਹੈ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਕੁਝ ਖਬਰਾਂ ਚੁਣਦੇ ਹਾਂ, ਉਸ ਖਬਰ ਦੇ ਪਿੱਛੇ ਦੀ ਗੱਲ ਬਾਰੇ, ਉਸ ਖਬਰ ਦੇ ਪਿੱਛੇ ਦੇ ਇਤਿਹਾਸ ਬਾਰੇ, ਉਹ ਖਬਰ ਦੇ ਪਿੱਛੇ ਦੀ ਖਬਰ ਬਾਰੇ ਅਸੀਂ ਵਿਚਾਰ ਚਰਚਾ ਕਰਦੇ ਹਾਂ। ਤਾਂ ਹੀ ਤਾਂ ਪ੍ਰੋਗਰਾਮ ਦਾ ਨਾਮ ਰੱਖਿਆ ਹੈ ਨਿਊਜ਼ ਬਿਹਾਈਂਡ ਨਿਊਜ਼। ਇਸ ਪ੍ਰੋਗਰਾਮ ਦੇ ਵਿੱਚ ਸਾਡੇ ਨਾਲ ਵਿਚਾਰ ਚਰਚਾ ਕਰਨ ਲਈ ਅੱਜ ਮੌਜੂਦ ਨੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਸਿੱਧੂ। ਬਹੁਤ ਬਹੁਤ ਸਵਾਗਤ ਹੈ ਸਰ ਤੁਹਾਡਾ ਪ੍ਰੋਗਰਾਮ 'ਚ।
ਧੰਨਵਾਦ। ਦਰਸ਼ਕਾਂ ਨੂੰ ਸਤਿ ਸ੍ਰੀ ਅਕਾਲ। ਸ਼ੁਰੂ ਕਰੀਏ ਆਪਾਂ।
ਸਰ ਸ਼ੁਰੂ ਕਰਦੇ ਹਾਂ। ਸਿਆਸੀ ਮੁੱਦਿਆਂ ਦੇ ਉੱਤੇ ਵਿਚਾਰ ਚਰਚਾ ਅਸੀਂ ਅਕਸਰ ਇਸ ਪ੍ਰੋਗਰਾਮ ਦੇ ਵਿੱਚ ਕਰਦੇ ਹਾਂ, ਪਰ ਅੱਜ ਬੜਾ ਪਵਿੱਤਰ ਤਿਉਹਾਰ ਹੈ ਜੀ, ਅੱਜ ਲੋਹੜੀ ਦਾ ਤਿਉਹਾਰ ਹੈ ਤੇ ਲੋਹੜੀ ਦੀਆਂ ਵਧਾਈਆਂ ਤੁਹਾਨੂੰ ਦੇਣੀਆਂ ਨੇ, ਨਾਲੇ ਤੁਹਾਡੇ ਤੋਂ ਵਧਾਈਆਂ ਲੈਣੀਆਂ ਨੇ। ਅਸੀਂ ਲੋਹੜੀ ਦੀਆਂ ਵਧਾਈਆਂ ਸ਼ੁਰੂਆਤ ਕਰਦੇ ਹਾਂ ਕਿ ਧੀਆਂ ਨਾਲ ਹੀ ਹੈ ਵਸਦਾ ਜਹਾਨ ਸਾਰਾ।
ਕਿਆ ਬਾਤ ਹੈ।
ਆਓ ਇਹ ਗੱਲ ਦੁਨੀਆ ਨੂੰ ਸਮਝਾਈਏ, ਰਲ ਮਿਲ ਕੇ ਧੀਆਂ ਦੀ ਲੋਹੜੀ ਮਨਾਈਏ।
ਬਹੁਤ ਖੂਬ ਜੋ ਤੁਸੀਂ ਲਾਈਨਾਂ ਬੋਲੀਆਂ।
ਜੀ।
ਮੈਂ ਕਹਿੰਦਾ ਕਿ ਜਿੱਦਾਂ ਲੋਹੜੀ ਦਾ ਪਵਿੱਤਰ ਤਿਉਹਾਰ ਹੈ, ਇਹਦਾ ਇੱਕ ਬਹੁਤ ਵਧੀਆ ਸੁਨੇਹਾ ਤੁਸੀਂ ਦੇਣ ਦੀ ਕੋਸ਼ਿਸ਼ ਕੀਤੀ ਹੈ।
ਹੂੰ
ਤੁਹਾਨੂੰ ਲੋਹੜੀ ਦੀਆਂ ਮੁਬਾਰਕਾਂ। ਦੁਨੀਆ ਭਰ 'ਚ ਬੈਠੇ ਦਰਸ਼ਕ ਪੰਜਾਬੀ ਜਿਹੜੇ ਸਾਨੂੰ ਦੇਖ ਰਹੇ ਆ, ਸੁਣ ਰਹੇ ਆ, ਉਹਨਾਂ ਨੂੰ ਲੋਹੜੀ ਦੀਆਂ ਬਹੁਤ ਬਹੁਤ ਮੁਬਾਰਕਾਂ।
ਜੀ।
ਜਿਸ ਮਾਮਲੇ ਦੀ ਲੋਹੜੀ ਦੀ ਆਪਾਂ ਗੱਲ ਕੀਤੀ ਹੈ, ਦੇਖੋ ਇਸ ਪਵਿੱਤਰ ਤਿਉਹਾਰ ਤੇ ਇੱਕ ਸੁਨੇਹਾ ਬਣਦਾ ਹੀ ਹੈ ਕਿ ਆਪਾਂ ਹਮੇਸ਼ਾ ਗੱਲ ਕਰਦੇ ਹਾਂ ਲੋਹੜੀ ਦੀਆਂ ਮੁਬਾਰਕਾਂ ਦੀ, ਤਾਂ ਮੁਬਾਰਕਾਂ ਦੇ ਹੱਕਦਾਰ ਲੜਕੀਆਂ ਤੇ ਲੜਕਿਆਂ ਵਾਲੇ ਦੋਨੋਂ ਹੀ ਹੈ।
ਹੂੰ
ਲੜਕੀਆਂ ਨੂੰ ਵੀ ਉਨੀਆਂ ਹੀ ਮੁਬਾਰਕਬਾਦ, ਲੜਕਿਆਂ ਨੂੰ ਵੀ ਉਨੀਆਂ ਹੀ ਮੁਬਾਰਕਬਾਦ। ਔਰ ਖਾਸ ਤੌਰ ਤੇ ਆਪਾਂ ਜਦੋਂ ਲੋਹੜੀ ਦੇ ਤਿਉਹਾਰ ਦੀ ਗੱਲ ਕਰਦੇ ਹਾਂ, ਉਹਦੇ 'ਚ ਉਚੇਚੇ ਤੌਰ ਤੇ ਲੜਕੀਆਂ ਦੀ ਮੁਬਾਰਕਬਾਦ ਦੀ ਜਦੋਂ ਆਪਾਂ ਗੱਲ ਕੀਤੀ ਹੈ, ਜ਼ਿਕਰ ਕੀਤਾ ਹੈ, ਆਪਣੇ ਦਰਸ਼ਕਾਂ ਨਾਲ ਇੱਕ ਗੱਲ ਜ਼ਰੂਰ ਸਾਂਝੀ ਕਰਨੀ ਚਾਹਾਂਗਾ। ਇਸ ਲੋਹੜੀ ਦੇ ਤਿਉਹਾਰ ਤੇ ਕਿਤੇ ਸਾਨੂੰ ਇਹ ਵੀ ਪ੍ਰਣ ਲੈਣਾ ਚਾਹੀਦਾ ਹੈ ਕਿ ਜਿੱਥੇ ਅਸੀਂ ਹੋਰ ਲੋਹੜੀ ਦਾ ਤਿਉਹਾਰ ਇਸ ਲਈ ਹੁੰਦਾ ਹੈ ਕਿ ਬਹੁਤ ਸਾਰੀਆਂ ਅਲਾਮਤਾਂ, ਬੁਰੀਆਂ ਗੱਲਾਂ ਅਸੀਂ ਕਹਿੰਦੇ ਕਿ ਅਗਨ ਦੀ ਭੇਂਟ ਕਰਦੇ ਹਾਂ ਔਰ ਮੰਗਦੇ ਹਾਂ ਇਸ ਗੱਲ ਦੇ ਲਈ ਕਿ ਵੀ ਅੱਗੇ ਤੋਂ ਜਿਹੜੇ ਪਵਿੱਤਰ ਮੌਕੇ ਆਉਣ, ਸਾਰਾ ਜਿਹੜਾ ਖੁਸ਼ੀਆਂ ਭਰਾ ਮਾਹੌਲ ਬਣਿਆ ਰਹੇ।
ਹੂੰ
ਲੋਹੜੀ ਦਾ ਤਿਉਹਾਰ ਹੈ ਹੀ ਖੁਸ਼ੀਆਂ ਦੇ ਨਾਂ ਨਾਲ ਜੁੜਿਆ ਵਾ। ਸੋ ਅਸੀਂ ਆਪਣੇ ਦਰਸ਼ਕਾਂ ਲਈ ਇਹ ਵੀ ਮੰਗ ਕਰਦੇ ਹਾਂ ਇਸ ਮੌਕੇ ਤੇ, ਜਦੋਂ ਕੁੜੀਆਂ ਦੇ ਬਾਰੇ ਜਿਨ੍ਹਾਂ ਦੀ ਵੀ ਮੰਦ ਭਾਵਨਾ ਹੈ, ਉਹ ਵੀ ਲੋਹੜੀ ਦੇ ਵਿੱਚ ਨਾਲ ਹੀ ਜਲਾ ਦੇਣੀ ਚਾਹੀਦੀ ਹੈ। ਖਾਸ ਤੌਰ ਤੇ ਮੈਂ ਇੱਕ ਉਦਾਹਰਨ ਦੇ ਤੌਰ ਤੇ ਜ਼ਿਕਰ ਕਰਨਾ ਚਾਹਾਂਗਾ, ਪੰਜਾਬ 'ਚ ਵੀ ਇਹੋ ਜਿਹੀਆਂ ਗੱਲਾਂ ਹੋ ਸਕਦੀਆਂ। ਸਾਡੇ ਗੁਆਂਢ ਹਰਿਆਣਾ, ਉੱਥੋਂ ਦੀ ਮੈਂ ਮਿਸਾਲ ਦਿੰਦਾ। ਹਰਿਆਣਾ ਦਾ ਰੋਹਤਕ ਜ਼ਿਲ੍ਹਾ ਹੈ। ਰੋਹਤਕ ਜ਼ਿਲ੍ਹੇ 'ਚ ਆਪਾਂ ਪਿਛਲੇ ਸਾਲ ਜਿਹੜਾ ਲਿੰਗ ਅਨੁਪਾਤ ਦੀ ਗੱਲ ਕਰ ਲਈਏ ਲੜਕੀਆਂ ਤੇ ਲੜਕਿਆਂ ਦੀ, ਉਸ ਅਨੁਪਾਤ ਮੁਤਾਬਕ ਘੱਟੋ ਘੱਟ ਰੋਹਤਕ ਜ਼ਿਲ੍ਹੇ 'ਚ 200 ਤੋਂ ਵਧੇਰੇ ਲੜਕੀਆਂ ਦੇ ਅਨੁਪਾਤ 'ਚ ਲੜਕੀਆਂ ਘੱਟ ਹੈ। ਕੁਰੂਕਸ਼ੇਤਰ ਜਿਹੜਾ ਕਿ ਪਵਿੱਤਰ ਜ਼ਿਲ੍ਹਾ ਮੰਨਿਆ ਜਾਂਦਾ ਹੈ, ਦੁਨੀਆ ਭਰ 'ਚ ਕੁਰੂਕਸ਼ੇਤਰ ਦੀ ਚਰਚਾ ਹੁੰਦੀ ਹੈ, ਉਸ ਜ਼ਿਲ੍ਹੇ ਦੇ ਅੰਦਰ ਵੀ ਲੜਕੀਆਂ ਅਨੁਪਾਤ 'ਚ ਕਾਫੀ ਪਿੱਛੇ ਹੈ।
ਹੂੰ
ਘੱਟੋ ਘੱਟ 12 ਜ਼ਿਲ੍ਹੇ ਆ ਹਰਿਆਣਾ ਦੇ ਜਿੱਥੇ ਲੜਕੀਆਂ ਅਨੁਪਾਤ 'ਚ ਕਾਫੀ ਪਿੱਛੇ ਹੈ। ਸੋ ਲੋਹੜੀ ਦਾ ਪਵਿੱਤਰ ਤਿਉਹਾਰ ਜ਼ਰੂਰ ਮਨਾਈਏ ਤੇ ਕੁੜੀਆਂ ਤੇ ਮੁੰਡਿਆਂ ਦੀ ਰਲ ਮਿਲ ਕੇ ਲੋਹੜੀ ਮਨਾਈਏ। ਜਿੰਨੇ ਸਾਡੇ ਲਈ ਲੜਕੇ ਅਹਿਮੀਅਤ ਰੱਖਦੇ ਆ, ਉਨੀਆਂ ਹੀ ਲੜਕੀਆਂ ਵੀ ਅਹਿਮੀਅਤ ਰੱਖਦੀਆਂ, ਕਿਉਂਕਿ ਸਮਾਜ ਤਾਂ ਹੀ ਜਿਉਂਦਾ ਰਹਿ ਸਕਦਾ ਹੈ ਸਮਾਜ, ਤਾਂ ਹੀ ਵਿਕਾਸ ਕਰ ਸਕਦਾ ਹੈ ਜੇ ਲੜਕੀਆਂ ਤੇ ਲੜਕਿਆਂ ਦੇ ਬਰਾਬਰ ਦੇ ਅਧਿਕਾਰ ਹੋਣਗੇ।
ਜੀ
ਇਹ ਗੱਲ ਮੈਂ ਜ਼ਰੂਰ ਜਿਹੜੀ ਇਹਦੇ 'ਚ ਗੋਪਾਲ ਸਾਂਝੀ ਕਰਨੀ ਚਾਹਾਂਗਾ ਦਰਸ਼ਕਾਂ ਨਾਲ।
ਜੀ ਸਰ ਜੀ।
ਦੇਖੋ, ਕਈ ਵਾਰੀ ਸਾਡੇ ਮਨਾਂ 'ਚ ਹੁੰਦਾ ਕਿ ਜਿਹੜੇ ਅਨਪੜ੍ਹ ਲੋਕ ਹੈ ਉਹ ਕੁੜੀਆਂ ਨੂੰ ਨਫ਼ਰਤ ਕਰਦੇ ਹੈ ਕਿ ਕੁੜੀ ਨਹੀਂ ਜੰਮਣੀ ਚਾਹੀਦੀ, ਜਾਂ ਜਿਹੜੀ ਅਲਾਮਤ ਹੈ।
ਹੂੰ ਹੂੰ ਹੂੰ
ਇਹਦੇ 'ਚ ਬਹੁਤ ਸਾਰੀਆਂ ਗੱਲਾਂ ਆਪਾਂ ਇਕੱਲੇ ਇਸ ਇਸ਼ੂ ਦੇ ਉੱਤੇ ਪੂਰੇ ਸਾਰੇ ਪ੍ਰੋਗਰਾਮ 'ਚ ਬਹਿਸ ਕਰ ਸਕਦੇ ਹਾਂ, ਆਪਣੇ ਕੋਲ ਇੰਨਾ ਸਮਾਂ ਨਹੀਂ ਹੁੰਦਾ।
ਜੀ ਜੀ।
ਪਰ ਮੈਂ ਇਹ ਗੱਲ ਜ਼ਰੂਰ ਕਹਿਣੀ ਚਾਹਾਂਗਾ ਕਿ ਜਦੋਂ ਗੱਲ ਕਰਦੇ ਹਾਂ ਨਾ ਆਪਾਂ ਕਿ ਜਿਹੜੇ ਅਨਪੜ੍ਹ ਲੋਕ ਹੈ ਸ਼ਾਇਦ ਉਹ ਲੜਕੀਆਂ ਦੇ ਬਾਰੇ 'ਚ ਨਫ਼ਰਤ ਕਰਦੇ ਆ, ਹੁਣ ਜਦੋਂ ਲੜਕੀਆਂ ਦਾ ਅਨੁਪਾਤ ਘਟਦਾ ਉਹਦੇ ਲਈ ਜ਼ਿੰਮੇਵਾਰ ਕੌਣ ਹੈ?
ਹੂੰ ਹੂੰ
ਜ਼ਿੰਮੇਵਾਰ ਡਾਕਟਰ ਹੈ, ਨਰਸਾਂ ਹੈ, ਮੈਡੀਕਲ ਸਟੋਰ ਹੈ। ਆਖਰ ਜੇ ਕੋਈ ਕੁਕਰਮ ਕਰਦਾ ਹੈ ਤਾਂ ਉਹਦੇ ਲਈ ਮੌਕੇ ਕੌਣ ਮੁਹੱਈਆ ਕਰਦਾ ਹੈ?
ਹੂੰ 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 ਬਿਲਕੁਲ ਜੀ।
ਡਾਕਟਰ ਮੁਹੱਈਆ ਕਰਦੇ ਆ ਨਾ, ਜਾਂ ਨਰਸ ਮੁਹੱਈਆ ਕਰੇਗੀ, ਜਾਂ ਮੈਡੀਕਲ ਸਟੋਰ ਵਾਲੇ ਮੁਹੱਈਆ ਕਰਨਗੇ।
ਹੂੰ ਜੀ। ਹੂੰ
ਕਿਤੇ ਅਸੀਂ ਇਸ ਗੱਲ ਲਈ ਵੀ ਸ਼ਰਮਸਾਰ ਹਾਂ ਕਿ ਜਿਹੜੇ ਹੱਥ ਮਾਨਵਤਾ ਨੂੰ ਬਚਾਉਣ ਲਈ ਹੈ ਉਹੀ ਮਾਨਵਤਾ ਦਾ ਗਲ ਘੁੱਟਦੇ ਹੈ।
ਹੂੰ ਬਿਲਕੁਲ।
ਘੱਟੋ ਘੱਟ ਅਸੀਂ ਪਵਿੱਤਰ ਤਿਉਹਾਰ ਤੇ ਇਹੀ ਪ੍ਰਣ ਕਰ ਲਈਏ ਕਿ ਮਾਨਵਤਾ ਨੂੰ ਬਚਾਉਣ ਵਾਲੇ ਹੱਥ ਲੜਕੀਆਂ ਦਾ ਗਲਾ ਨਾ ਘੁੱਟਣ, ਤਾਂ ਮੈਂ ਸਮਝਦਾ ਕਿ ਦੁਨੀਆ 'ਚ ਬਹੁਤ ਵੱਡੀ ਤਬਦੀਲੀ ਆ ਸਕਦੀ ਹੈ।
ਹੂੰ ਬਿਲਕੁਲ ਆ ਸਕਦੀ ਹੈ ਤਬਦੀਲੀ। ਧੰਨਵਾਦ ਸਰ, ਤੁਸੀਂ ਬਹੁਤ ਚੰਗੇ ਸ਼ਬਦਾਂ ਦੇ ਵਿੱਚ ਧੀਆਂ ਦੀ ਲੋਹੜੀ ਦੀ ਮੁਬਾਰਕ ਦਿੱਤੀ ਹੈ। ਇੱਕ ਹੋਰ ਲੋਹੜੀ ਦੀ ਗੱਲ ਅਸੀਂ ਕਰਨੀ ਹੈ। ਜੇਕਰ ਅਸੀਂ ਵੈਸੇ ਤਾਂ ਅਸੀਂ ਧੀਆਂ ਦੀ ਲੋਹੜੀ ਦੀ ਗੱਲ ਕਰ ਲਈ ਪ੍ਰੋਗਰਾਮ ਦੇ ਵਿੱਚ, ਸਾਡਾ ਪ੍ਰੋਗਰਾਮ ਵੈਸੇ ਹੀ ਹਰਿਆ ਭਰਿਆ ਹੋ ਗਿਆ, ਪਰ ਜੇ ਅਸੀਂ ਇਹ ਲੋਹੜੀ ਦੀ ਗੱਲ ਨਹੀਂ ਕਰਾਂਗੇ ਤਾਂ ਮੈਨੂੰ ਲੱਗਦਾ ਕਿ ਕਿਤੇ ਨਾ ਕਿਤੇ ਬੇਇਨਸਾਫੀ ਹੋ ਜਾਵੇਗੀ ਜੀ, ਅਧੂਰੀ ਹੈ।
ਅਧੂਰੀ ਹੈ।
ਤਾਂ ਇਹ ਗੱਲ ਹੈ ਜੀ ਕਿ ਆਓ ਰਲ ਮਿਲ ਕੇ ਗਾਈਏ, ਉੱਚੀ ਉੱਚੀ ਗਾਈਏ ਦੁੱਲੇ ਭੱਟੀ ਦੀ ਲੋਹੜੀ, ਆਓ ਇਕੱਠੇ ਹੋ ਕੇ ਸਰਕਾਰ ਦਾ ਬੂਹਾ ਖੜਕਾਈਏ, ਮਨਾਈਏ ਹੱਕਾਂ ਦੀ ਲੋਹੜੀ।
ਕਿਆ ਬਾਤ ਹੈ।
<laughs> ਜੀ
ਬਿਲਕੁਲ ਸਹੀ ਗੱਲ ਹੈ। ਹੱਕਾਂ ਦੀ ਲੋਹੜੀ ਦੀ ਗੱਲ ਵੀ ਹੋਣੀ ਚਾਹੀਦੀ ਹੈ, ਕਿਉਂਕਿ ਲੋਹੜੀ ਹੈ ਹੀ ਤਿਉਹਾਰ ਇਸ ਗੱਲ ਦੇ ਲਈ, ਜਿੱਥੇ ਖੁਸ਼ੀਆਂ ਦੀ ਗੱਲ ਕਰਦੇ ਹਾਂ ਉੱਥੇ ਹੱਕਾਂ ਦੀ ਵੀ ਗੱਲ ਕਰਦੇ ਹਾਂ।
ਬਿਲਕੁਲ। ਹੂੰ ਜੀ ਜੀ
ਜਿਹੜੀ ਲੋਹੜੀ ਦੇ ਉੱਤੇ ਜੋ ਖੁਸ਼ੀ ਹੈ ਉਹ ਹੋਰ ਦੁੱਗਣੀ ਹੋ ਜਾਂਦੀ ਹੈ ਜੇ ਸਾਡੀ ਹੱਕਾਂ ਦੀ ਗੱਲ ਜਿਹੜੀ ਪ੍ਰਵਾਨ ਚੜ੍ਹਦੀ ਹੈ।
ਜੀ। ਹੂੰ ਜੀ
ਸੋ ਸਰਕਾਰ ਦਾ ਕੁੰਡਾ ਵੀ ਖੜਕਾਇਆ ਜਾਣਾ ਚਾਹੀਦਾ ਲੋਹੜੀ ਦੇ ਮੌਕੇ ਤੇ ਕਿ ਆਓ ਲੋਹੜੀ ਵੀ ਮਨਾਈਏ ਤੇ ਜਿੱਦਾਂ ਤੁਸੀਂ ਕਿਹਾ ਹੱਕਾਂ ਦੀ ਗੱਲ ਪੂਰ ਕੇ ਖੁਸ਼ੀਆਂ ਮਨਾਈਏ।
ਜੀ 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 ਬਿਲਕੁਲ। ਹੂੰ ਜੀ ਬਿਲਕੁਲ। ਸਰਕਾਰ ਦਾ ਕੁੰਡਾ ਖੜਕਾਈਏ ਤਾਂ ਇਹ ਤਾਂ ਚਲੋ ਖੜਕਾਉਣਾ ਚਾਹੀਦਾ ਵੀ ਹੈ, ਸਾਡੇ ਲੋਕ ਖੜਕਾਉਂਦੇ ਵੀ ਨੇ, ਪ੍ਰੋਗਰਾਮ ਦੇ ਜ਼ਰੀਏ ਅਸੀਂ ਵੀ ਅਪੀਲ ਕਰਦੇ ਹਾਂ।
ਜੀ।
ਪਰ ਐਤਕੀ ਸਰਕਾਰ ਨੇ ਕੁੰਡਾ ਖੜਕਾਇਆ ਜੀ ਸੁਪਰੀਮ ਕੋਰਟ ਦਾ।
ਹੂੰ
ਉਹ ਕਹਿੰਦੇ ਕਿ ਸੁਖਬੀਰ ਸਿੰਘ ਬਾਦਲ ਨੂੰ ਤੁਸੀਂ ਹਾਈ ਕੋਰਟ ਨੇ FIR ਦਰਜ ਸੀ ਉਸ ਦੇ ਉੱਤੇ ਉਹਨਾਂ ਨੇ ਖਾਰਜ ਕਰਤੀ ਸੀ FIR।
ਜੀ ਜੀ।
ਤਾਂ ਹੁਣ ਸੁਪਰੀਮ ਕੋਰਟ ਦੇ ਵਿੱਚ ਪੰਜਾਬ ਸਰਕਾਰ ਨੇ ਅਪੀਲ ਪਾਈ। ਹੁਣ ਸੁਪਰੀਮ ਕੋਰਟ ਨੇ ਵੀ ਪੰਜਾਬ ਸਰਕਾਰ ਦੀ ਉਹ ਅਪੀਲ ਖਾਰਜ ਕਰ ਦਿੱਤੀ ਕਿ ਇਹ ਕੇਸ ਤਾਂ ਜੀ ਫਰਜ਼ੀ ਹੈ, ਤੁਸੀਂ ਸਿਰਫ ਇੱਕ ਸਿਆਸੀ ਆਗੂ ਦੇ ਤੌਰ ਤੇ ਜੇ ਉਹ ਉੱਥੇ ਗੇੜਾ ਮਾਰਨ ਚਲੇ ਗਏ ਤਾਂ ਇਹ ਨਾਜਾਇਜ਼ ਮਾਈਨਿੰਗ ਦੇ ਵਿੱਚ ਵਿਘਨ ਪਾਉਣ ਵਾਲੀ ਗੱਲ ਹੈ ਜਾਂ ਕੁਝ ਅਜਿਹੇ ਰੇੜਕਾ ਜਿਹਾ ਪੈਦਾ ਹੋ ਗਿਆ। ਤਾਂ ਹੁਣ ਸੁਪਰੀਮ ਕੋਰਟ ਨੇ ਵੀ ਪੰਜਾਬ ਸਰਕਾਰ ਦੀ ਜਿਹੜੀ ਅਪੀਲ ਹੈ ਉਹ ਖਾਰਜ ਕਰ ਦਿੱਤੀ ਹੈ ਜੀ।
ਹੂੰ ਹੂੰ ਅਕਸਰ ਆਪਾਂ ਆਖਦੇ ਹੁੰਦੇ ਆ ਗੋਪਾਲ ਕਿ ਸੁਪਰੀਮ ਕੋਰਟ ਜਿਹੜਾ ਹੈਗਾ ਸਾਡੇ ਦੇਸ਼ ਦੇ ਸਿਸਟਮ ਨੂੰ ਸਹੀ ਰੱਖਣ ਦੇ ਲਈ ਬਹੁਤ ਵੱਡੀ ਨਹੀਂ, ਮੈਂ ਕਹਿੰਦਾ ਕਿ ਸਭ ਤੋਂ ਵੱਡੀ ਭੂਮਿਕਾ ਅਦਾ ਕਰ ਰਿਹਾ।
ਹੂੰ ਹੂੰ
ਜਿਸ ਮਾਮਲੇ ਤੇ ਤੁਸੀਂ ਜ਼ਿਕਰ ਕੀਤਾ ਹੈ, ਸਲੂਟ ਹੈ ਸੁਪਰੀਮ ਕੋਰਟ ਦੇ ਉਸ ਫੈਸਲੇ ਨੂੰ।
ਹੂੰ
ਇਸ ਕਰਕੇ ਸਲੂਟ ਹੈ ਕਿਉਂਕਿ ਜਿਹੜੀਆਂ ਸਾਡੀਆਂ ਸਰਕਾਰਾਂ ਹੈਗੀਆਂ ਉਹ ਕਿਤੇ ਕਿਸੇ ਤਰ੍ਹਾਂ ਦੀ ਸਰਕਾਰ ਹੈ, ਕਿਸੇ ਸੂਬੇ 'ਚ ਕਿਸੇ ਤਰ੍ਹਾਂ ਦੀ ਸਰਕਾਰ ਹੈ, ਤੇ ਸਰਕਾਰਾਂ ਆਪਣੇ ਵਿਰੋਧੀਆਂ ਦੀਆਂ ਬਾਹਾਂ ਮਰੋੜਨ ਦੇ ਲਈ ਜਦੋਂ ਫਰਜ਼ੀ ਕੇਸ ਕਰਦੀਆਂ ਤਾਂ ਫਿਰ ਜਿਹੜਾ ਉਹਦਾ ਨਿਪਟਾਰਾ ਕਿਤੇ ਜਾ ਕੇ ਹਾਈ ਕੋਰਟ 'ਚ ਹੁੰਦਾ ਜਾਂ ਸੁਪਰੀਮ ਕੋਰਟ 'ਚ ਹੁੰਦਾ, ਉੱਥੇ ਨਿਆਂ ਤੇ ਇਨਸਾਫ ਮਿਲਦਾ ਹੈ।
ਜੀ। ਜੀ ਜੀ
ਤਾਂ ਸਾਡੇ ਪੰਜਾਬੀਆਂ ਦੀ ਗੱਲ ਕਰ ਲਈਏ, ਦੇਸ਼ ਵਾਸੀਆਂ ਦੀ ਗੱਲ ਕਰ ਲਈਏ, ਇੱਕ ਉਹਨਾਂ ਨੂੰ ਅਹਿਸਾਸ ਹੁੰਦਾ ਕਿ ਨਹੀਂ, ਸਾਡੇ ਲਈ ਵੀ ਕੋਈ ਆਵਾਜ਼ ਬੁਲੰਦ ਕਰਨ ਦੇ ਲਈ ਜਗ੍ਹਾ ਹੈਗੀ ਹੈ। ਹੁਣ ਸੁਖਬੀਰ ਬਾਦਲ ਦੇ ਮਾਮਲੇ ਦੀ ਆਪਾਂ ਗੱਲ ਕਰਦੇ ਹਾਂ ਤਾਂ ਸੁਪਰੀਮ ਕੋਰਟ ਨੇ ਸਾਫ਼ ਤੌਰ ਤੇ ਗੱਲ ਕਹੀ ਹੈ ਕਿ ਫਰਜ਼ੀ ਕੇਸ ਸੀ, 2021 ਦਾ ਕੇਸ, ਕੋਈ ਖਣਨ ਦੇ ਮਾਮਲੇ ਨੂੰ ਲੈ ਕੇ ਸੁਖਬੀਰ ਬਾਦਲ ਹੁਣੀ ਗਏ ਹੋਣਗੇ, ਉੱਥੋਂ ਦੀ ਕੰਪਨੀ ਨੇ ਜਿਹੜਾ ਹੈਗਾ ਕੇਸ ਪਾਇਆ ਕਿ ਜੀ ਦੇਖੋ ਸਾਡੇ ਮਾਮਲਿਆਂ ਦਖਲ ਦਿੱਤਾ। ਸਾਡੇ ਵਰਗੇ ਅਧਿਕਾਰੀ ਵੀ ਤਿਆਰ ਬੈਠੇ ਹੁੰਦੇ ਆ, ਕਿਉਂਕਿ ਅਧਿਕਾਰੀ ਵੀ ਕਈ ਤਰ੍ਹਾਂ ਦੀਆਂ ਸੇਵਾਵਾਂ ਹਾਸਲ ਕਰਦੇ ਆ। ਆਪਾਂ ਹੁਣ ਇੱਥੇ ਗੱਲ ਕਰਾਂਗੇ ਸੇਵਾਵਾਂ ਦੀ ਤਾਂ ਕਾਫੀ ਲੰਬੀਆਂ ਹੋ ਜਾਣਗੀਆਂ, ਉਹ ਲਿਸਟ ਕਾਫੀ ਲੰਬੀ ਹੋ ਸਕਦੀ ਹੈ। ਸੋ ਅਧਿਕਾਰੀ ਵੀ ਕੋਈ ਨਾਲ ਸੀ ਤੇ ਜਿਨ੍ਹਾਂ ਦੀ ਖਣਨ ਦੀ ਕੰਪਨੀ ਸੀ ਉਹ ਤਾਂ ਹੈ ਹੀ ਸੀ, ਉਹਨਾਂ ਨੇ ਸੁਖਬੀਰ ਬਾਦਲ ਤੇ ਕੇਸ ਪਾਇਆ। ਹਾਈ ਕੋਰਟ ਨੇ ਜਿਹੜਾ ਹੈਗਾ ਉਹ ਕੇਸ ਰੱਦ ਕਰ ਦਿੱਤਾ। ਜਦੋਂ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਰੱਦ ਕਰ ਦਿੱਤਾ ਤਾਂ ਕਮਾਲ ਦੀ ਗੱਲ ਹੈ ਕਿ ਸੁਪਰੀਮ ਕੋਰਟ ਦੇ ਵਿੱਚ ਉਹ ਖਣਨ ਕੰਪਨੀ ਤਾਂ ਗਈ ਨਹੀਂ, ਸਰਕਾਰ ਚਲੀ ਗਈ।
ਸਰਕਾਰ ਚਲੀ ਗਈ।
ਹੁਣ ਸੁਪਰੀਮ ਕੋਰਟ ਇਹ ਪੁੱਛਦਾ ਹੈ ਪੰਜਾਬ ਸਰਕਾਰ ਨੂੰ ਕਿ ਜਨਾਬ ਦੱਸੋ ਤਾਂ ਸਹੀ ਕਿ ਜਿਹਦਾ ਕੇਸ ਸੀ ਉਹ ਤਾਂ ਆਏ ਨਹੀਂ, ਤੁਹਾਨੂੰ ਕੀ ਕਾਹਲ ਹੈ, ਤੁਸੀਂ ਆ ਗਏ।
ਉਹ ਕਿੱਥੇ ਹੈ,
ਜਾਣੀ ਜਿਹਨੇ ਕੇਸ ਪਾਇਆ ਉਹਨੇ ਸੁਪਰੀਮ ਕੋਰਟ ਦਾ ਕੁੰਡਾ ਖੜਕਾਇਆ ਨਹੀਂ, ਸਰਕਾਰ ਨੇ ਜਾ ਕੇ ਕੁੰਡਾ ਖੜਕਾਤਾ।
ਬਿਲਕੁਲ।
ਸਰਕਾਰ ਨੂੰ ਹੁਣ ਪੁੱਛਦਾ ਸੁਪਰੀਮ ਕੋਰਟ ਕਿ ਤੁਸੀਂ ਕੌਣ ਹੁੰਦੇ ਹੋ? ਇਹ ਤਾਂ ਸਾਫ਼ ਹੀ ਨਜ਼ਰ ਲੱਗ ਰਿਹਾ ਕਿ ਤੁਸੀਂ ਜਿਹੜਾ ਹੈਗਾ ਬਦਲੇਖੋਰੀ ਦੀ ਭਾਵਨਾ ਦੀ ਆਪਾਂ ਜਦੋਂ ਗੱਲ ਕਰਦੇ ਹਾਂ, ਜੇ ਇੱਕ ਪਾਰਟੀ ਦਾ ਕੋਈ ਵਿਰੋਧੀ ਧਿਰ ਦਾ ਆਗੂ ਹੈ, ਇਹਦਾ ਨਹੀਂ ਕਿ ਚੁੱਕ ਕੇ ਉਹਦੇ ਤੇ ਕੇਸ ਪਾ ਦਿਓ।
ਬਿਲਕੁਲ ਸਿੱਧੂ ਸਾਹਿਬ, ਇੱਥੇ ਇਹ ਵੀ ਸਵਾਲ ਖੜਾ ਹੁੰਦਾ ਹੈ ਕਿ ਪੰਜਾਬ ਸਰਕਾਰ ਸੁਪਰੀਮ ਕੋਰਟ ਪਹੁੰਚ ਗਈ, ਹਾਲਾਂਕਿ ਉਹ ਕੰਪਨੀ ਨਹੀਂ ਪਹੁੰਚੀ। ਸਵਾਲ ਖੜਾ ਇਹ ਹੁੰਦਾ ਹੈ ਕਿ ਜੇ ਉਹ ਸਿਆਸੀ ਆਗੂ ਨਾ ਹੁੰਦਾ, ਜੇ ਉਹ ਵਿਰੋਧੀ ਧਿਰ ਦਾ ਆਗੂ ਨਾ ਹੁੰਦਾ, ਕਿ ਤਾਂ ਵੀ ਪੰਜਾਬ ਸਰਕਾਰ ਸੁਪਰੀਮ ਕੋਰਟ ਪਹੁੰਚਦੀ?
ਬਿਲਕੁਲ ਸਹੀ ਸਵਾਲ ਹੈ ਇਹ। ਜੇ ਵਿਰੋਧੀ ਧਿਰ ਦਾ ਆਗੂ ਨਾ ਹੁੰਦਾ ਤਾਂ ਫਿਰ ਇਹ ਕਿੱਦਾਂ ਹੋਣਾ ਸੀ ਕਿ ਜਿਹੜੀ ਕੰਪਨੀ ਨੇ ਕੇਸ ਪਾਇਆ ਉਹ ਕੰਪਨੀ ਤਾਂ ਜਿਹੜੀ ਹੈਗੀ ਸੁਪਰੀਮ ਕੋਰਟ ਗਈ ਨਹੀਂ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਫੈਸਲੇ ਦੇ ਖਿਲਾਫ ਪੰਜਾਬ ਸਰਕਾਰ ਚਲੀ ਗਈ ਕਿ ਜੀ ਜਿਹੜਾ ਪੰਜਾਬ ਤੇ ਹਰਿਆਣਾ ਹਾਈ ਕੋਰਟ ਦਾ ਜਿਹੜਾ ਕੇਸ ਹੈ ਉਹਨੂੰ ਜਿਹੜਾ ਰੱਦ ਕੀਤਾ ਗਿਆ, ਮੁੜ ਕੇ ਨਵੇਂ ਸਿਰੇ ਤੋਂ ਸੁਣਵਾਈ ਕੀਤੀ ਜਾਵੇ।
ਜੀ, ਜੀ ਜੀ
ਤੇ ਸੁਪਰੀਮ ਕੋਰਟ ਨੇ ਉਸੇ ਤੇ ਸਵਾਲ ਉਠਾਇਆ ਨਾ ਕਿ ਕੀ ਇਸ ਦੇਸ਼ ਦੇ ਵਿੱਚ ਜੇ ਕੋਈ ਵਿਰੋਧੀ ਧਿਰ ਦਾ ਆਗੂ ਹੈ, ਉੱਥੋਂ ਦੀ ਮੰਨ ਲਿਆ ਕਿ ਵੀ ਉਹ ਖਣਨ ਦਾ ਦੇਖਦੇ ਹੀ ਚਲਿਆ ਗਿਆ, ਉਸ ਨੇ ਸਵਾਲ ਉਠਾਤਾ, ਕਿਸੇ ਕੰਮ ਗਿਆ ਹੋਵੇਗਾ, ਕਹਿੰਦੇ ਚੁੱਕ ਕੇ ਇਹਦੇ ਤੇ ਕੇਸ ਪਾਤਾ।
ਬਿਲਕੁਲ,
ਸਾਫ਼ ਇਹ ਲੱਗਦਾ ਹੈ ਉਹਨਾਂ ਦਾ ਕਹਿਣਾ ਸੁਪਰੀਮ ਕੋਰਟ ਦਾ ਕਿ ਇਹ ਫਰਜ਼ੀ ਕੇਸ ਹੈ, ਇਸ ਕਰਕੇ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਜੋ ਫੈਸਲਾ ਲਿਆ ਉਹ ਸਹੀ ਫੈਸਲਾ ਹੈ ਉਹਦੇ ਮੁਤਾਬਕ। ਹੁਣ ਇਹਦੇ ਇੱਕ ਹੋਰ ਸਵਾਲ ਜਿਸ ਦਾ ਤੁਸੀਂ ਜ਼ਿਕਰ ਕੀਤਾ, ਇਹ ਵੀ ਬੜਾ ਅਹਿਮ ਸਵਾਲ ਹੈ ਸਵਾਲ ਇਹ ਹੈ ਕਿ ਇਸ ਦੇਸ਼ ਦੇ ਅੰਦਰ ਭ੍ਰਿਸ਼ਟਾਚਾਰ ਦੇ ਮਾਮਲੇ ਹੁੰਦੇ ਆ, ਲੁੱਟਾਂ ਖਸੁੱਟਾਂ ਦੇ ਮਾਮਲੇ ਹੁੰਦੇ ਆ, ਜਾਇਦਾਦਾਂ ਦੱਬਣ ਦੇ ਮਾਮਲੇ ਹੁੰਦੇ ਆ, ਕਈ ਤਰ੍ਹਾਂ ਦੇ ਸਵਾਲ ਹੁੰਦੇ ਆ ਇਹ ਨਹੀਂ ਕਿ ਵੀ ਹਰ ਕੇਸ ਹੀ ਜਿਹੜਾ ਹੈਗਾ ਫਰਜ਼ੀ ਹੋਏਗਾ, ਪਰ ਜੇ ਕੇਸ ਫਰਜ਼ੀ ਹੈ ਤੇ ਇਹਦਾ ਮਤਲਬ ਕਿ ਇਹਦੇ ਬਦਲੇਖੋਰੀ ਦੀ ਭਾਵਨਾ ਨਾਲ ਸਰਕਾਰਾਂ ਵੱਲੋਂ ਹੋਰ ਕੇਸ ਵੀ ਫਰਜ਼ੀ ਪਾਏ ਜਾ ਸਕਦੇ ਹੁੰਦੇ।
ਜੀ। ਜੀ। ਬਿਲਕੁਲ,
ਔਰ ਇਹ ਫਰਜ਼ੀਆਂ ਦੀ ਕੋਈ ਇੱਕ ਤੰਦ ਜਾਂ ਇੱਕ ਲਿਮਟ ਨਹੀਂ ਹੈ।
ਜੀ ਜੀ ਜੀ।
ਜਿੱਦਾਂ ਮੈਂ ਅਕਸਰ ਕਹਿਣਾ, ਹੁਣ ਜੇ ਆਪਾਂ ਡੇਰਾ ਬਸੀ ਟੱਪ ਜਾਈਏ, ਦਿੱਲੀ ਚਲੇ ਜਾਂਦੇ ਹਾਂ, ਤਾਂ ਦਿੱਲੀ ਦੀ ਅਰਵਿੰਦ ਕੇਜਰੀਵਾਲ ਦੀ ਸਰਕਾਰ ਕਹਿਣਾ ਸ਼ੁਰੂ ਕਰ ਦਿੰਦੀ ਹੈ ਕਿ ਸਾਡੇ ਤੇ ਤਾਂ ਜੀ ਫਰਜ਼ੀ ਕੇਸ ਪਾਏ ਜਾ ਰਹੇ।
ਹੂੰ ਹੂੰ। ਬਿਲਕੁਲ। ਹੂੰ।
ਕੌਣ ਪਾਉਂਦਾ ਫਰਜ਼ੀ ਕੇਸ?
ਬਿਲਕੁਲ।
ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਸਰਕਾਰ ਈਡੀ ਪਾਉਂਦੀ ਹੈ, ਸੀਬੀਆਈ ਪਾਉਂਦੀਆਂ, ਦੂਜੀਆਂ ਕੇਂਦਰੀ ਏਜੰਸੀਆਂ ਪਾਉਂਦੀਆਂ।
ਹੂੰ ਹੂੰ।
ਜਦੋਂ ਡੇਰਾ ਬਸੀ ਤੋਂ ਇੱਧਰਲੇ ਪਾਸੇ ਆਪਾਂ ਚੰਡੀਗੜ੍ਹ ਆ ਜਾਂਦੇ ਹਾਂ, ਫਿਰ ਕਾਂਗਰਸ ਵਾਲੇ, ਅਕਾਲੀ ਦਲ ਵਾਲੇ ਕਹਿਣ ਲੱਗ ਜਾਂਦੇ ਆ ਕਿ ਸਾਡੇ ਤੇ ਫਰਜ਼ੀ ਕੇਸ, ਜਾਣੀ ਭੂਮਿਕਾ ਹੀ ਬਦਲ ਜਾਂਦੀ ਹੈ।
ਜੀ। ਜੀ ਜੀ। ਜੀ। ਹੂੰ
ਜਿਹੜੀ ਹਾਕਮ ਧਿਰ ਹੁੰਦੀ ਹੈ ਨਾ, ਫਿਰ ਉਹ ਕਹਿੰਦੇ ਅਸੀਂ ਤਾਂ ਜੀ ਨਿਆਂ ਮੁਤਾਬਕ ਸਾਰੀ ਕਾਰਵਾਈ ਕਰਦੇ ਆ।
ਹੂੰ।
ਜਦੋਂ ਵਿਰੋਧ 'ਚ ਹੁੰਦੇ ਤਾਂ ਫਿਰ ਇਹ ਫਰਜ਼ੀ ਕੇਸ ਬਣਦੇ ਆ, ਫਿਰ ਜਿਹੜੇ ਹੈਗੇ ਝੂਠੇ ਕੇਸ ਵੀ ਬਣਦੇ ਆ।
ਹੂੰ। ਜੀ।
ਸੋ ਸੁਪਰੀਮ ਕੋਰਟ ਨੇ ਇੱਕ ਕੇਸ, ਬੇਸ਼ੱਕ ਇੱਕ ਵਿਅਕਤੀਗਤ ਇੱਕ ਆਗੂ ਨਾਲ ਜੁੜਿਆ ਹੋਇਆ ਕੇਸ ਹੈ, ਮੈਂ ਸਮਝਦਾ ਹਾਂ ਕਿ ਪੋਲੀਟੀਕਲ ਸਿਸਟਮ ਤੇ ਇੱਕ ਬਹੁਤ ਵੱਡੀ ਚੋਟ ਕੀਤੀ ਹੈ ਕਿ ਕੀ ਬਦਲੇਖੋਰੀ ਦੀ ਭਾਵਨਾ ਨਾਲ ਸਾਡੇ ਸਮੇਂ ਦੀਆਂ ਸਰਕਾਰਾਂ ਵਿਰੋਧੀ ਆਗੂਆਂ ਤੇ ਫਰਜ਼ੀ ਕੇਸ ਵੀ ਪਾ ਸਕਦੀਆਂ।
ਹੂੰ। ਜੀ। ਹੂੰ।
ਹੈਰਾਨਗੀ ਪ੍ਰਗਟ ਕੀਤੀ ਹੈ ਸੁਪਰੀਮ ਕੋਰਟ ਨੇ ਕਿ ਵੀ ਜਿਹਦਾ ਕੇਸ ਹੈ ਉਹ ਤਾਂ ਗਿਆ ਨਹੀਂ, ਸਰਕਾਰ ਜਿਹੜੀ ਸੁਪਰੀਮ ਕੋਰਟ 'ਚ ਖੜੀ ਹੋ ਗਈ।
ਜੀ। ਬਿਲਕੁਲ। ਹੂੰ ਹੂੰ।
ਐਕਸਪੋਜ਼ ਹੋ ਰਿਹਾ ਸਿਸਟਮ। ਐਕਸਪੋਜ਼ ਕੌਣ ਕਰ ਰਿਹਾ? ਜਿਹੜੀ ਸਾਡੀ ਸਭ ਤੋਂ ਸਰਵਉੱਚ ਅਦਾਲਤ ਹੈ, ਸੁਪਰੀਮ ਕੋਰਟ।
ਜੀ ਬਿਲਕੁਲ, ਤੁਸੀਂ ਸੱਚੀ ਆਖਿਆ ਕਿ ਜਿਹੜਾ ਫਰਜ਼ੀ ਕੇਸ ਹੈ ਇਹ ਤਾਂ ਚਲੋ ਸਾਹਮਣੇ ਆ ਗਿਆ, ਹੋਰ ਪਤਾ ਨਹੀਂ ਕਿੰਨੇ ਕੁ ਨੇ, ਇਹ ਵੀ ਜਦੋਂ ਲਿਸਟ ਆਏਗੀ ਤਾਂ ਹੈਰਾਨ ਕਰ ਦੇਵੇਗੀ।
Yes, absolutely.
ਸਿੱਧੂ ਸਾਹਿਬ, ਚੋਣਾਂ ਆ ਰਹੀਆਂ ਨੇ ਜੀ, ਚੋਣਾਂ ਜਿਹੜੀਆਂ ਨੇ ਉਹ ਬਰੂਹਾਂ ਤੇ ਆਪਾਂ ਬੈਠੇ ਹਾਂ, ਗੱਠਜੋੜ ਨੂੰ ਲੈ ਕੇ ਬੜਾ ਰੇੜਕਾ ਜਾਰੀ ਹੋਇਆ ਹੋਇਆ, ਚਾਹੇ ਉਹ ਕਾਂਗਰਸ ਤੇ ਆਪ ਦਾ ਗੱਠਜੋੜ ਹੈ, ਚਾਹੇ ਉਹ ਕੌਮੀ ਪੱਧਰ ਤੇ ਇੰਡੀਆ ਗੱਠਜੋੜ ਹੈ। ਹੁਣ ਇੱਕ ਹੋਰ ਜਿਹੜਾ ਹੈ ਉਹ ਭੰਬਲ ਭੂਸਾ ਕ੍ਰੀਏਟ ਹੋ ਗਿਆ ਹੈ ਕਿ ਬਸਪਾ ਅਤੇ ਅਕਾਲੀ ਦਾ ਗੱਠਜੋੜ ਹੈ ਜਾਂ ਨਹੀਂ ਹੈ।
ਹੂੰ
ਅਕਾਲੀ ਦਲ ਤਾਂ ਕਹਿੰਦਾ, ਹਰਸਿਮਰਤ ਕੌਰ ਬਾਦਲ ਤਾਂ ਕਹਿੰਦੇ ਕਿ ਸਾਡਾ ਤਾਂ ਜੀ ਬਰਕਰਾਰ ਹੈ, ਉੱਥੇ ਹੀ ਬਸਪਾ ਕਹਿੰਦਾ ਕਿ ਅਸੀਂ ਤਾਂ ਇਕੱਲੇ ਚੋਣ ਲੜਾਂਗੇ।
ਹੂੰ
ਇਹ ਬੜੀ ਉਲਝਣ ਕ੍ਰੀਏਟ ਹੋ ਗਈ ਜੀ।
ਇਹ ਬਹੁਤ ਹੀ ਦਿਲਚਸਪ ਮਾਮਲਾ ਹੈ ਜਿਹਦਾ ਆਪਾਂ ਗੱਲ ਕਰਦੇ ਹਾਂ ਨਾ। ਕਹਿੰਦੇ ਵੀ ਇੱਕ ਵਾਰੀ ਇੱਕ ਕੋਈ ਟ੍ਰੇਨ ਦੇ ਡੱਬੇ ਨਾ ਰੇਲਵੇ ਸਟੇਸ਼ਨ ਤੇ ਖੜੇ ਸੀ, ਤੇ ਉਦੋਂ ਹੁੰਦਾ ਨਾ ਕਿ ਸ਼ੰਟਿੰਗ ਕਰਦੇ ਇੰਜਣ ਆਉਂਦਾ, ਕਿਤੇ ਦੋ ਡੱਬਿਆਂ ਨੂੰ ਅੱਗੇ ਕਰ ਗਿਆ, ਕੋਈ ਪਿੱਛੇ ਕਰ ਗਿਆ।
ਹੂੰ। ਜੀ।
ਇਦਾਂ ਦੀ ਇੱਕ ਸਵਾਰੀ ਵਿੱਚ ਬੈਠੀ ਸੀ, ਉਹ ਕਿਤੇ ਡੱਬੇ ਥੋੜਾ ਅੱਗੇ ਹਿੱਲ ਗਏ ਹੋਣ, ਕਿਤੇ ਅੱਗੇ ਹੋ ਗਏ ਹੋਣ, ਜਿਹੜਾ ਹਰਕਤ ਹੁੰਦੀ ਰਹੀ।
ਹੂੰ ਹੂੰ।
ਜਾਣਾ ਸੀ ਉਹਨੇ ਅੰਬਾਲਾ ਤੋਂ ਦਿੱਲੀ, ਤੇ ਥੋੜੀ ਦੇਰ ਬਾਅਦ, ਘੰਟੇ ਡੇਢ ਘੰਟੇ ਬਾਅਦ ਦੇਖਿਆ ਉਹਨੇ ਵੀ ਕਿੱਥੇ ਕੁ ਪਹੁੰਚ ਗਏ।
ਜੀ।
ਉਹ ਕਹਿੰਦਾ ਇਹ ਤਾਂ ਅੰਬਾਲੇ ਦੀ ਅੰਬਾਲੇ ਹੀ ਖੜੀ ਹੈ, ਕਿਤੇ ਗਈ ਨਹੀਂ, ਕਿਉਂਕਿ ਡੱਬੇ ਉੱਥੇ ਹੀ ਹਿਲਜੁਲ ਕਰ ਰਹੇ ਸੀ।
<laughs> ਜੀ। ਹਾਂ।
ਸੋ ਅਕਾਲੀ ਦਲ ਤੇ ਜਿਹੜਾ ਬਸਪਾ ਦਾ ਗੱਠਜੋੜ ਹੈ, ਉਹਨਾਂ ਨੂੰ ਕਈਆਂ ਨੂੰ ਤਾਂ ਇਹ ਲੱਗਦਾ ਹੈ ਕਿ ਅਸੀਂ ਹੁਣ ਦਿੱਲੀ ਪਹੁੰਚ ਗਏ ਹਾਂ, ਕਈਆਂ ਨੂੰ ਲੱਗਦਾ ਕਿ ਅਸੀਂ ਉੱਥੇ ਦੇ ਉੱਥੇ ਹੀ ਪਹੁੰਚੇ ਹਾਂ।
ਹੂੰ ਹੂੰ। ਹੂੰ।
ਖਾਸ ਤੌਰ ਤੇ ਜਦੋਂ ਬਸਪਾ ਦੀ ਆਪਾਂ ਗੱਲ ਕਰਦੇ ਹਾਂ, ਬਸਪਾ ਦੇ ਸੀਨੀਅਰ ਆਗੂਆਂ ਨੇ, ਗੜੀ ਨੇ, ਮੱਖਣ ਸਿੰਘ ਨੇ, ਦੂਜਿਆਂ ਨੇ ਸਾਫ਼ ਇਹ ਗੱਲ ਕੀਤੀ ਹੈ ਕਿ ਵੀ ਕਿੰਨੇ ਮਹੀਨੇ ਨਿਕਲ ਗਏ ਹੈ, ਭਾਈ ਸਾਹਿਬ ਅਕਾਲੀ ਦਲ ਵਾਲਿਆਂ ਨੇ ਕਹਿੰਦੇ ਸਾਡੇ ਨਾਲ ਗੱਲ ਤੱਕ ਨਹੀਂ ਕੀਤੀ।
ਜੀ। ਹੂੰ। ਹੂੰ। ਜੀ।
ਕਹਿੰਦੇ ਮੀਟਿੰਗ ਕਰਨੀ ਤਾਂ ਦੂਰ ਦੀ ਗੱਲ ਹੈ, ਟੈਲੀਫੋਨ ਤੇ ਵੀ ਗੱਲ ਨਹੀਂ ਕੀਤੀ।
ਜੀ ਜੀ ਜੀ।
ਹੁਣ ਤੁਸੀਂ ਦੇਖ ਲਓ ਕਿਹੋ ਜਿਹਾ ਗੱਠਜੋੜ ਹੈ। ਇਹ ਅੰਬਾਲੇ ਵਾਲਾ ਡੱਬਾ ਹੀ ਹੋ ਸਕਦਾ ਜਿਹੜਾ ਬੰਦਾ ਸੋਚ ਸਕਦਾ ਹੈ ਕਿ ਵੀ ਮੈਂ ਜਿਹੜਾ ਦਿੱਲੀ ਪਹੁੰਚ ਗਿਆ, ਪਰ ਖੜਾ ਉੱਥੇ ਦਾ ਉੱਥੇ ਹੀ ਹੈ।
<laughs>
ਸੋ ਇਹ ਗੱਠਜੋੜ ਸਟੇਸ਼ਨ ਦੇ ਉੱਤੇ ਖੜਾ ਹੈ, ਨਾ ਇਹ ਦਿੱਲੀ ਪਹੁੰਚ ਰਿਹਾ ਤੇ ਨਾ ਹੀ ਕਿਤੇ ਹੋਰ ਜਾ ਰਿਹਾ।
ਹੂੰ। ਹੂੰ। ਹੂੰ।
ਦੂਜੇ ਪਾਸੇ ਜਿਹੜੇ ਅਕਾਲੀ ਦਲ ਦੀ ਲੀਡਰਸ਼ਿਪ ਹੈ, ਅਕਾਲੀ ਦਲ ਦੀ ਲੀਡਰਸ਼ਿਪ ਦਾ ਜਵਾਬ ਕੀ ਦੇ ਰਹੀ ਹੈ?
ਹੂੰ।
ਹੁਣ ਕੱਲ ਮਾਘੀ ਦੇ ਮੇਲੇ ਦੇ ਮੌਕੇ ਦੇ ਉੱਤੇ ਅਕਾਲੀ ਦਲ ਦੀ ਰੈਲੀ ਸੀ, ਉੱਥੇ ਬੀਬਾ ਹਰਸਿਮਰਤ ਬਾਦਲ, ਦੇਖੋ ਪਾਰਲੀਮੈਂਟ ਮੈਂਬਰ ਹੈ, ਸੀਨੀਅਰ ਆਗੂ ਹੈ ਅਕਾਲੀ ਦਲ ਦੇ, ਉਹਨਾਂ ਨੇ ਸਾਫ਼ ਤੌਰ ਤੇ ਗੱਲ ਕਹੀ ਹੈ ਕਿ ਸਾਡਾ ਬਸਪਾ ਦੇ ਨਾਲ ਪੱਕਾ ਗੱਠਜੋੜ ਹੈ।
ਜੀ। ਹੂੰ। ਅੱਛਾ ਜੀ।
ਕਹਿੰਦੇ ਜੇ ਕੋਈ ਕਿਸੇ ਨੂੰ ਲੱਗਦਾ ਕੋਈ ਭੁਲੇਖਾ ਕਿਸੇ ਬਸਪਾ ਦੇ ਆਗੂ ਨੂੰ, ਕਹਿੰਦੇ ਅਕਾਲੀ ਦਲ ਦੀ ਲੀਡਰਸ਼ਿਪ ਨਾਲ ਗੱਲਬਾਤ ਕਰ ਲੈਣਾ ਆ ਕੇ।
ਹੂੰ
ਜਾਣੀ ਉਹ ਜਵਾਬ ਵੀ ਬੜਾ ਪਿਆਰਾ ਹੈ ਕਿ ਗੱਠਜੋੜ ਦਾ ਪੱਕਾ ਹੈ, ਜੇ ਕਹਿੰਦੇ ਬਸਪਾ ਵਾਲਿਆਂ ਨੂੰ ਭੁਲੇਖਾ ਤਾਂ ਸਾਡੇ ਨਾਲ ਆ ਕੇ ਗੱਲ ਕਰ ਲਓ।
ਹੂੰ ਹੂੰ ਅੱਛਾ।
ਹਾਂ, ਤੁਹਾਨੂੰ ਮਤਲਬ ਪਤਾ ਹੀ ਨਹੀਂ ਲੱਗਦਾ ਗੱਠਜੋੜ ਹੈਗਾ ਕਿ ਨਹੀਂ ਹੈਗਾ, ਆ ਕੇ ਸਾਡੇ ਨਾਲ ਗੱਲ ਤਾਂ ਕਰੋ।
<laughs> ਜੀ।
ਸੋ ਇਹੋ ਜਿਹੀ ਸਥਿਤੀ 'ਚ ਗੱਠਜੋੜ ਕਿਹੋ ਜਿਹਾ ਹੋਏਗਾ, ਬਹੁਤ ਹੀ ਦਿਲਚਸਪ ਸਥਿਤੀ ਹੈ।
ਹੂੰ
ਬਸਪਾ ਨੇ ਸਾਫ਼ ਕਹਿ ਕਿ ਸਾਡਾ ਕੋਈ ਗੱਠਜੋੜ ਨਹੀਂ, ਅਕਾਲੀ ਦਲ ਕਹਿ ਰਿਹਾ ਕਿ ਸਾਡਾ ਗੱਠਜੋੜ ਹੈ।
ਹੂੰ ਜੀ।
ਹੁਣ ਕਿਉਂ ਨਹੀਂ ਆ ਗੱਠਜੋੜ, ਇਹ ਵੀ ਕਹਿ ਰਿਹਾ ਬਸਪਾ ਵਾਲੇ। ਦੇਖੋ, ਤੁਸੀਂ ਗੱਲ ਕਰਦੇ ਨਾ ਖਬਰ ਦੇ ਪਿਛਲੀ ਖਬਰ ਵੀ ਆਪਾਂ ਨੂੰ ਕਰਨੀ ਚਾਹੀਦੀ ਹੈ।
ਹੂੰ ਹੂੰ
ਇਹਦੇ ਖਬਰ ਦੇ ਪਿੱਛੇ ਕਿਹੜੀ ਖਬਰ ਆ? ਉਹ ਪਿੱਛੇ ਖਬਰ ਇਹ ਹੈ ਕਿ ਅਕਾਲੀ ਦਲ ਇੱਕ ਪਾਸੇ ਜਦੋਂ ਬਸਪਾ ਨਾਲ ਸਾਂਝ ਹੈ ਤਾਂ ਦੂਜੇ ਪਾਸੇ ਜਿਹੜਾ ਭਾਜਪਾ ਨਾਲ ਵੀ ਹੱਥ ਮਿਲਾ ਲਿਆ।
ਹੂੰ
ਉਹਨਾਂ ਨੂੰ ਲੱਗਦਾ ਜੇ ਭਾਜਪਾ ਨਾਲ ਹੱਥ ਮਿਲਾ ਲਿਆ, ਬਸਪਾ ਵਾਲਿਆਂ ਨੂੰ ਕਈ ਵਾਰੀ ਹੁੰਦਾ ਹੈ, ਕਹਿੰਦੇ ਜਿਹੜਾ ਕੋਈ ਸਵਾਰੀ ਸੁੱਤੀ ਪਈ ਸਟੇਸ਼ਨ ਦੀ ਰਹਿ ਜਾਂਦੀ ਹੈ, ਉਹ ਕਹਿੰਦੇ ਬਸਪਾ ਵਾਲੇ ਜਿਹੜੇ ਉੱਥੇ ਛੱਡ ਜਾਂਗੇ ਤੇ ਭਾਜਪਾ ਨਾਲ ਸਾਂਝ ਪਾ ਲਾਂਗੇ।
ਜੀ ਬਿਲਕੁਲ। ਹੂੰ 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 ਭਾਜਪਾ ਵਾਲੀ ਗੱਡੀ ਚੜ੍ਹਨ ਨੂੰ ਫਿਰਦਾ ਪਰ।
ਪਰ ਲੱਗਦਾ ਇਹ ਹੈ ਭਾਜਪਾ ਵਾਲੀ ਗੱਡੀ ਚੜ੍ਹਨ ਨੂੰ ਫਿਰਦਾ, ਪਰ ਬਸਪਾ ਵਾਲੇ ਪਹਿਲਾਂ ਹੀ ਜਾਗ ਪਏ।
ਹੂੰ ਹੂੰ
ਉਹ ਕਹਿੰਦੇ ਦੱਸੋ ਤਾਂ ਸਹੀ ਚੱਲੇ ਕਿੱਧਰ ਨੂੰ ਆ, ਜੇ ਤੁਸੀਂ ਭਾਜਪਾ ਨਾਲ ਚੱਲੇ ਆ ਤਾਂ ਸਾਡੀ ਸਤਿ ਸ੍ਰੀ ਅਕਾਲ ਹੈ, ਜੇ ਸਾਡੇ ਨਾਲ ਚੱਲੇ ਤਾਂ ਦੱਸੋ ਕਿਹੜੀਆਂ ਮੀਟਿੰਗਾਂ ਕੀਤੀਆਂ।
ਜੀ। ਹੂੰ
ਹੁਣ ਪਾਰਲੀਮੈਂਟ ਦੀਆਂ ਚੋਣਾਂ, ਜਿੱਦਾਂ ਤੁਸੀਂ ਕਹਿੰਦੇ ਹੋ ਕਿ ਆਪਾਂ ਬਰੂਹਾਂ ਤੇ ਬੈਠੇ ਹਾਂ, ਪਾਰਲੀਮੈਂਟ ਦੀਆਂ ਚੋਣਾਂ ਆ ਗਈਆਂ, ਜਿਹੜੇ ਗੱਠਜੋੜ ਦੀ ਇੱਕ ਵੀ ਮੀਟਿੰਗ ਨਾ ਹੋਏ, ਜਿਹੜੇ ਦੂਜੇ ਗੱਠਜੋੜ ਆ ਚਾਹੇ ਆਪ ਤੇ ਕਾਂਗਰਸ ਦਾ ਹੋ ਰਿਹਾ ਚਾਹੇ ਨਹੀਂ ਹੋ ਰਹੇ, ਦੂਜੀਆਂ ਪਾਰਟੀਆਂ ਦੀ ਇੰਡੀਆ ਗੱਠਜੋੜ, ਉਹ ਤਾਂ ਕਿੰਨੀ ਦੇਰ ਹੋ ਗਈ ਡੰਡ ਬੈਠਕਾਂ ਲਾਉਣ ਲੱਗੇ ਵੇ, ਸੀਟਾਂ ਦੀ ਵੰਡ ਦੀ ਗੱਲ ਕਰ ਰਹੇ ਆ, ਦੂਜੇ ਮੁੱਦਿਆਂ ਤੇ ਡਿਸਕਸ਼ਨ ਚੱਲ ਰਹੀਆਂ, ਦੂਜੀ ਮੀਟਿੰਗ, ਤੀਜੀ ਮੀਟਿੰਗ।
ਜੀ ਜੀ ਜੀ। ਹੂੰ ਜੀ ਜੀ। ਹੂੰ
ਇੱਥੇ ਜਿਹੜਾ ਬਸਪਾ ਦਾ ਤੇ ਅਕਾਲੀ ਦਲ ਦਾ ਗੱਠਜੋੜ ਹੈ, ਬਸਪਾ ਹੀ ਕਹਿ ਰਹੀ ਹੈ, ਕੋਈ ਹੋਰ ਨਹੀਂ ਕਹਿ ਰਿਹਾ।
ਹੂੰ
ਕਿ ਮੀਟਿੰਗਾਂ ਤਾਂ ਛੱਡੋ ਜੀ, ਕਹਿੰਦੇ ਟੈਲੀਫੋਨ ਨਹੀਂ ਕੀਤਾ ਇੱਕ ਦੂਜੇ ਨੂੰ। ਸੋ ਕਿਹੋ ਜਿਹਾ ਗੱਠਜੋੜ ਹੈ, ਕਿੱਧਰ ਨੂੰ ਜਾਏਗਾ ਕਿੱਧਰ ਨੂੰ ਨਹੀਂ ਜਾਏਗਾ।
ਹੂੰ
ਮੈਨੂੰ ਇਹ ਲੱਗਦਾ ਹੈ ਕਿ ਬਸਪਾ ਦਾ ਇਹਦੇ 'ਚ ਕੋਈ ਕਸੂਰ ਨਹੀਂ, ਅਕਾਲੀ ਦਲ ਖੁਦ ਹੀ ਚੌਰਾਹੇ ਤੇ ਖੜਾ ਹੈ।
ਜੀ। ਬਿਲਕੁਲ।
ਅਕਾਲੀ ਦਲ ਨੂੰ ਆਪ ਨਹੀਂ ਸਮਝ ਲੱਗ ਰਹੀ ਇਸ ਗੱਲ ਦੀ ਕਿ ਅਸੀਂ ਭਾਜਪਾ ਨਾਲ ਜਾਣਾ ਹੈ ਕਿ ਬਸਪਾ ਨਾਲ ਜਾਣਾ ਹੈ।
ਹੂੰ ਹੂੰ
ਬਸਪਾ ਨੂੰ ਇਸ ਕਰਕੇ ਨਹੀਂ ਛੱਡਣਾ ਚਾਹੁੰਦੇ, ਉਹ ਕਹਿੰਦੇ ਜੇ ਭਾਜਪਾ ਨਾਲ ਨਾ ਬਣੀ ਗੱਲ, ਚਲੋ ਬਸਪਾ ਤਾਂ ਸਾਡੇ ਕੋਲ ਹੈ ਹੀ ਹੈ ਨਾ, ਕਮ ਸੇ ਕਮ ਇਹਨਾਂ ਨਾਲ ਤਾਂ ਸਾਂਝ ਰੱਖੀ ਜਾ ਸਕਦੀ ਹੈ।
ਜੀ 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 ਜੀ।
ਸੋ ਇਸ ਤਰ੍ਹਾਂ ਦੀ ਸਥਿਤੀ ਬਣੀ ਵੀ ਹੈ ਇਸ ਗੱਠਜੋੜ ਦੀ।
ਹੂੰ ਹੂੰ
ਪਰ ਫਿਲਹਾਲ ਮੈਂ ਕਹਿ ਸਕਦਾ ਕਿ ਗੱਡੀ ਅੰਬਾਲੇ ਦੇ ਸਟੇਸ਼ਨ ਤੇ ਖੜੀ ਹੈ,
ਜੀ ਬਿਲਕੁਲ। ਤਾਂ ਇਸ ਦਾ ਮੂਲ ਅਸੀਂ ਇਹ ਕਹਿ ਸਕਦੇ ਹਾਂ ਕਿ ਫਿਲਹਾਲ ਪਾਰਟੀਆਂ ਹੀ ਆਪਸ ਦੇ ਵਿੱਚ ਸਮਝੌਤਾ ਨਹੀਂ ਕਰ ਪਾ ਰਹੀਆਂ, ਉਹ ਆਪ ਹੀ ਨਹੀਂ ਫੈਸਲਾ ਕਰ ਪਾ ਰਹੀਆਂ ਕਿ ਸਾਡਾ ਗੱਠਜੋੜ ਕਿੱਥੇ ਹੈ ਕਿੱਥੇ ਨਹੀਂ।
ਉੱਥੇ ਦੇ ਉੱਥੇ ਹੀ ਖੜੇ ਆ, ਉੱਥੇ ਦੇ ਉੱਥੇ ਹੀ ਖੜੇ ਆ।
ਪਹਿਲਾਂ ਪਾਰਟੀਆਂ ਫੈਸਲਾ ਕਰ ਲੈਣ, ਫਿਰ ਲੋਕਾਂ ਦੇ ਵਿੱਚ ਵੀ ਫੈਸਲਾ ਹੋ ਜਾਵੇਗਾ।
ਜੀ
ਸਿੱਧੂ ਸਾਹਿਬ, ਇੱਕ ਹੋਰ ਗੱਲ ਅਸੀਂ ਕਰਨੀ ਹੈ ਪ੍ਰੋਗਰਾਮ ਦੇ ਵਿੱਚ। ਜਿਸ ਤਰ੍ਹਾਂ ਹੁਣ ਕੋਰਟ ਦੇ ਵਿੱਚ ਮਾਮਲੇ ਪਹੁੰਚਦੇ ਨੇ, ਜਿਸ ਤਰ੍ਹਾਂ ਸੁਖਬੀਰ ਬਾਦਲ ਅਤੇ ਭਗਵੰਤ ਸਿੰਘ ਮਾਨ ਦੇ ਵਿੱਚ ਦਰਮਿਆਨ ਜਿਹੜਾ ਉਹਨਾਂ ਨੇ ਅਪਮਾਨ ਦਾ ਲਾਇਆ, ਉਹਨਾਂ ਨੇ ਨੋਟਿਸ ਭੇਜ ਦਿੱਤਾ ਹੈ, ਐਵੇਂ ਹੀ ਹੁਣ ਨਵਜੋਤ ਸਿੰਘ ਸਿੱਧੂ ਪਹੁੰਚ ਗਏ ਨੇ ਜੀ ਐਨਜੀਟੀ ਕੋਲ।
ਜੀ ਜੀ।
ਉਹ ਕਹਿੰਦੇ ਕਿ ਜਿਹੜੀ ਨਾਜਾਇਜ਼ ਮਾਈਨਿੰਗ ਹੋ ਰਹੀ ਹੈ ਬੜੇ ਉੱਚੇ ਪੱਧਰ ਤੇ ਹੋ ਰਹੀ ਹੈ, ਰੋਪੜ ਦੇ ਵਿੱਚ ਤਾਂ ਕਹਿੰਦੇ ਤੁਸੀਂ ਛੱਡੇ ਹੀ ਕੱਖ ਨਹੀਂ। ਤੇ ਹੁਣ ਜਿਹੜੀ ਨਾਜਾਇਜ਼ ਮਾਈਨਿੰਗ ਦੇ ਖਿਲਾਫ ਸਿੱਧੂ ਕਹਿੰਦੇ ਹੁੰਦੇ ਸੀ ਵੀ ਅੱਜ ਤੱਕ ਜਿੰਨੇ ਮੁੱਦੇ ਚੱਕੇ ਨੇ ਉਹਨਾਂ ਨੇ ਨਾਜਾਇਜ਼ ਮਾਈਨਿੰਗ ਦੀ ਗੱਲ ਕਰਦੇ ਰਹੇ ਨੇ ਨਵਜੋਤ ਸਿੰਘ ਸਿੱਧੂ, ਹੁਣ ਉਹ ਐਨਜੀਟੀ ਕੋਲ ਪਹੁੰਚ ਗਏ ਨੇ ਜੀ, ਕਾਰਵਾਈ ਆਰੰਭ ਦਿੱਤੀ ਹੈ ਉਹਨਾਂ ਨੇ।
ਹੂੰ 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 ਜਿਹੜਾ ਤੁਸੀਂ ਗੱਲ ਕਰਦੇ ਹੋ ਟ੍ਰਿਬਿਊਨਲ ਕੋਲੇ ਚਲੇ ਗਏ ਹੈ, ਗ੍ਰੀਨ ਟ੍ਰਿਬਿਊਨਲ ਕੋਲੇ ਨਵਜੋਤ ਸਿੱਧੂ, ਦੇਖੋ ਬਿਲਕੁਲ ਸਾਫ਼ ਗੱਲ ਹੈ ਕਿ ਵੀ ਇਸ ਮੁੱਦੇ ਤੇ ਕਿਧਰੇ ਨਾ ਕਿਧਰੇ ਉਹਨਾਂ ਨੇ ਸੰਜੀਦਗੀ ਦਿਖਾਈ ਹੈ।
ਜੀ। ਹੂੰ
ਉਹਨਾਂ ਨੇ ਗੱਲ ਤਾਂ ਕੀਤੀ ਰੋਪੜ ਦੇ ਜ਼ਿਲ੍ਹੇ ਦੀ ਕਿ ਉੱਥੇ ਵੱਡੀ ਪੱਧਰ ਤੇ ਮਾਈਨਿੰਗ ਹੋ ਰਹੀ ਹੈ, ਪਰ ਉਹ ਕਹਿੰਦੇ ਇਕੱਲੇ ਇੱਥੇ ਹੀ ਨਹੀਂ ਹੋ ਰਹੀ, ਪੰਜਾਬ ਦੇ ਹੋਰ ਵੀ ਜ਼ਿਲ੍ਹੇ ਹੈ ਜਿੱਥੇ ਨਜਾਇਜ਼ ਮਾਈਨਿੰਗ ਹੋ ਰਹੀ ਹੈ।
ਹੂੰ ਹੂੰ ਹੂੰ
ਹੁਣ ਬੜਾ ਕੰਟਰਾਸਟ ਹੈ, ਦਿਲਚਸਪ ਸਥਿਤੀ ਹੈ। ਇੱਕ ਪਾਸੇ ਤਾਂ ਉਹ ਸਰਕਾਰ ਹੈ ਜਿਹੜੀ ਕਹਿੰਦੀ ਅਸੀਂ ਸਾਫ਼ ਸੁਥਰੀ ਹਾਂ, ਅਸੀਂ ਭ੍ਰਿਸ਼ਟਾਚਾਰ ਜ਼ੀਰੋ ਟੋਲਰੈਂਸ ਜਿਹੜੀ ਹੈਗੀ ਹੈ, ਇੱਦਾਂ ਦੇ ਦਾਅਵੇ ਕਰਦੇ ਆ।
ਜੀ।
ਦੂਜੇ ਪਾਸੇ ਨਵਜੋਤ ਸਿੱਧੂ ਉਹ ਨੇਤਾ ਹੈ ਜਿਹੜਾ ਕਹਿੰਦਾ ਦੇਖੋ ਤਾਂ ਸਹੀ ਜੀ, ਇਹ ਤਾਂ ਜਿਹੜਾ ਬਜਰੀ, ਦਰਿਆਵਾਂ ਦਾ ਪਾਣੀ, ਰੇਤਾ, ਜਾਣੀ ਮੈਂ ਕਹਿੰਦਾ ਕਿ ਪੋਲੀਟੀਕਲ ਪਾਰਟੀਆਂ ਦੇ ਆਗੂਆਂ ਦਾ ਹਾਜ਼ਮਾ ਦੇਖ ਗੋਪਾਲ ਕਿੰਨਾ ਦਰੁਸਤ ਹੁੰਦਾ ਹੈ ਨਾ।
ਜੀ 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 ਜੀ।
ਇਹ ਬਜਰੀ ਖਾ ਲੈਣ ਤਦ ਵੀ ਹਜਮ, ਰੇਤਾ ਖਾ ਲੈਣ ਤਦ ਵੀ ਹਜਮ।
ਹੂੰ <laughs>
ਇੱਥੇ ਸਰਦੀਆਂ 2 ਗਲਾਸ ਪਾਣੀ ਪੀਣੇ ਔਖੇ ਹੋ ਜਾਂਦੇ, ਪੂਰੇ ਦਾ ਪੂਰਾ ਦਰਿਆ ਢਕਾਰ ਜਾਂਦੇ ਆ, ਫਿਰ ਵੀ ਪਤਾ ਨਹੀਂ ਲੱਗਦਾ, ਨਹੀਂ ਦਰਿਆ ਨਿਗਾਲ ਕੇ ਵੀ ਢਕਾਰ ਮਾਰ ਜਾਂਦੇ, ਪਤਾ ਨਹੀਂ ਲੱਗਦਾ ਕਿ ਦਰਿਆ ਕਿੱਧਰ ਨੂੰ ਗਿਆ।
ਜੀ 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 ਬਿਲਕੁਲ ਜੀ, ਬਿਲਕੁਲ।
ਸੋ ਪੋਲੀਟੀਕਲ ਪਾਰਟੀਆਂ ਦਾ ਹਾਜ਼ਮਾ ਐਡਾ ਦਰੁਸਤ ਆ, ਉਸ ਹਾਜ਼ਮੇ ਦੇ ਖਿਲਾਫ ਹੀ ਨਵਜੋਤ ਸਿੱਧੂ ਜਿਹੜਾ ਹੈਗਾ ਉਹਨੇ ਗ੍ਰੀਨ ਟ੍ਰਿਬਿਊਨਲ ਦਾ ਦਰਵਾਜ਼ਾ ਖੜਕਾਇਆ ਕਿ ਪੰਜਾਬ ਤਾਂ ਥਾਂ ਥਾਂ ਤੋਂ ਪੁੱਟਿਆ ਜਾ ਰਿਹਾ, ਲੁੱਟਿਆ ਜਾ ਰਿਹਾ।
ਹੂੰ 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 ਹੂੰ
ਇਹ ਮਾਮਲਾ ਕਹਿੰਦੇ ਪੰਜਾਬ ਤੇ ਹਰਿਆਣਾ ਹਾਈ ਕੋਰਟ 'ਚ ਵੀ ਹੈ। ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਵੀ ਇਸ ਗੱਲ ਦਾ ਨੋਟਿਸ ਲਿਆ ਸੀ ਕਿ ਬੜੀ ਵੱਡੀ ਪੱਧਰ ਤੇ ਖਨਨ ਹੋ ਰਹੀ ਹੈ, ਨਜਾਇਜ਼ ਖਨਨ ਹੋ ਰਹੀ ਹੈ, ਇਸ ਨੂੰ ਰੋਕਿਆ ਜਾਵੇ।
ਜੀ। ਹੂੰ ਬਿਲਕੁਲ।
ਇਹ ਬਹੁਤ ਵੱਡਾ ਇੱਕ ਤਰ੍ਹਾਂ ਦਾ ਲੁੱਟ ਦਾ ਇੱਕ ਸਾਧਨ ਬਣ ਗਿਆ। ਹੁਣ ਅੱਗੇ ਜ਼ਮਾਨਾ ਸਮੇਂ ਦੇ ਨਾਲ ਦੇਖੋ ਕਿਸ ਤਰ੍ਹਾਂ ਤਬਦੀਲੀ ਆਉਂਦੀ ਹੈ।
ਜੀ।
ਬੀਇੰਗ ਅ ਜਰਨਲਿਸਟ ਮੇਰਾ ਕਾਫੀ ਸਫ਼ਰ ਹੈ ਜਰਨਲਿਜ਼ਮ ਦਾ। ਇਸ ਮਾਮਲੇ 'ਚ ਆਪਾਂ ਦੇਖਿਆ ਜਾਵੇ, ਕਦੇ ਪਹਿਲਾਂ ਜਦੋਂ ਲੁੱਟ ਖਸੁੱਟ ਦੀ ਗੱਲ ਹੁੰਦੀ ਸੀ ਨਾ, ਤਾਂ ਮੰਤਰੀਆਂ ਬਾਰੇ ਹੁੰਦਾ ਸੀਗਾ ਜੀ ਤਬਾਦਲਿਆਂ 'ਚ ਪੈਸੇ ਲੈ ਲਏ, ਕਿਤੇ ਹੁੰਦਾ ਸੀ ਕਿੱਦਾਂ ਕੰਮ ਕਰਵਾਤਾ ਉਹਦੇ ਪੈਸੇ ਲੈ ਲਏ, ਜਾਂ ਇਸ ਕੰਪਨੀ ਦੇ ਪੈਸੇ ਲੈ ਲਏ।
ਹੂੰ ਹੂੰ ਜੀ।
ਆਹ ਪਿਛਲੇ ਕੁਝ ਸਾਲਾਂ ਤੋਂ ਨਵੀਂ ਕਿਸਮ ਦੀ ਲੁੱਟ ਖਸੁੱਟ ਦਾ ਇੱਕ ਸਾਧਨ ਸਾਹਮਣੇ ਆਇਆ ਕਿ ਲੋੜ ਹੀ ਨਹੀਂ ਮੈਂ ਤਬਾਦਲਿਆਂ ਦੇ ਪੈਸੇ ਲੈਣ ਦੀ, ਲੋੜ ਹੀ ਨਹੀਂ ਕਿਸੇ ਕੰਪਨੀ ਨਾਲ ਸਮਝੌਤਾ ਕਰਨ ਦੀ, ਕਿਸੇ ਦਰਿਆ ਦਾ ਖਲਖੁੰਜਾ ਪੁੱਟੋ, ਉੱਥੇ ਖੱਡ ਲਾ ਲਓ, ਆਪ ਵੀ ਬੈਠਣ ਦੀ ਲੋੜ ਨਹੀਂ, ਚਾਰ ਮੇਰੇ ਵਰਗੇ ਉੱਥੇ ਜਿਹੜੇ ਮਲੰਗ ਬਿਠਾ ਦਿਓ ਤੇ ਉਹ ਜਿਹੜਾ ਕਿ ਰੇਤਾ ਪੁੱਟੀ ਜਾਂਦੇ ਆ ਤੇ ਭਰੀ ਜਾਂਦੇ ਆ, ਨਾ ਕੋਈ ਪੁੱਛਣ ਵਾਲਾ ਨਾ ਕੋਈ ਦੱਸਣ ਵਾਲਾ।
ਹੂੰ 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 ਹੂੰ
ਕਰੋੜਾਂ ਰੁਪਏ ਦੀ ਕਮਾਈ, ਉਹੀ ਕਰੋੜਾਂ ਰੁਪਏ ਇਕੱਠੇ ਕਰੋ, ਅਗਲੇ ਸਾਲ ਚੋਣਾਂ ਲੜੋ ਤੇ ਫੇਰ ਸੱਤਾ 'ਚ ਆ ਜਾਓ। ਇਹ ਨਵੀਂ ਕਿਸਮ ਦਾ ਇੱਕ ਜਿਹੜਾ ਵਰਤਾਰਾ ਲੁੱਟ ਦਾ ਸਾਹਮਣੇ ਆਇਆ।
ਹੂੰ
ਉਸ ਲੁੱਟ ਦੇ ਖਿਲਾਫ ਨਵਜੋਤ ਸਿੱਧੂ ਜਿਹੜਾ ਹੈ ਗ੍ਰੀਨ ਟ੍ਰਿਬਿਊਨਲ ਕੋਲੇ ਗਿਆ ਕਿ ਕਾਰਵਾਈ ਹੋਣੀ ਚਾਹੀਦੀ ਹੈ, ਚਾਹੇ ਅਧਿਕਾਰੀ ਹੈ ਚਾਹੇ ਕੰਪਨੀ ਵਾਲੇ ਜ਼ਿੰਮੇਵਾਰ ਹੈ।
ਹੂੰ ਜੀ।
ਦੇਖੋ ਆਪਾਂ ਇਸ ਤੋਂ ਪਹਿਲਾਂ ਸੁਖਬੀਰ ਬਾਦਲ ਦੀ ਗੱਲ ਕਰਕੇ ਹਟੇ ਹਾਂ, ਉਹ ਵੀ ਮਾਮਲਾ ਖੰਨਣ ਦਾ ਹੀ ਸੀ, ਚਾਹੇ ਸੁਖਬੀਰ ਬਾਦਲ ਦਾ ਸਹੀ ਸੀ ਨਹੀਂ ਸੀ, ਇਹ ਵੱਖਰਾ ਮਾਮਲਾ, ਪਰ ਮਾਮਲਾ ਖੰਨਣ ਦਾ ਹੀ ਸੀ।
ਜੀ। ਹੂੰ ਹੂੰ
ਹੁਣ ਇੱਥੇ ਵੀ ਮਾਮਲਾ ਖੰਨਣ ਦਾ ਹੀ ਆ।
ਹੂੰ
ਇਹਦੇ ਨਵਜੋਤ ਸਿੱਧੂ ਦੀ ਇੱਕ ਵੱਖਰੀ ਗੱਲ ਆਪਾਂ ਇਸ ਕਰਕੇ ਵੀ ਕਹਾਂਗੇ ਕਿ ਪੋਲੀਟੀਕਲ ਪਾਰਟੀਆਂ ਦੇ ਆਗੂ ਕਈ ਵਾਰੀ ਆਪਣੇ ਜਿਹੜੇ ਅੱਗੇ ਮੀਡੀਆ ਵਾਲੇ ਦੋਸਤ ਹੁੰਦੇ ਆ, ਉਹਨਾਂ ਅੱਗੇ ਵੱਡੇ ਵੱਡੇ ਬਿਆਨ ਦਾਗ ਦਿੰਦੇ ਆ ਕਿ ਲੁੱਟ ਹੋ ਰਹੀ ਹੈ, ਖਨਨ ਨਜਾਇਜ਼ ਖਨਨ ਹੋ ਰਹੀ ਹੈ, ਕਾਰਵਾਈ ਹੋਣੀ ਚਾਹੀਦੀ ਹੈ।
ਹੂੰ
ਉਹ ਹੁੰਦੀ ਹੈ ਕਿ ਬਿਆਨਬਾਜ਼ੀ ਜਿਹੜੀ ਮੀਡੀਆ ਦੀਆਂ ਸੁਰਖੀਆਂ ਬਟੋਰਨ ਦੀ ਗੱਲ ਹੁੰਦੀ ਹੈ।
ਹੂੰ
ਹੁਣ ਉਹਨੇ ਜਿਹੜਾ ਕੇਸ ਪਾਇਆ, ਗ੍ਰੀਨ ਟ੍ਰਿਬਿਊਨਲ ਅੱਗੇ ਪਾਇਆ, ਆਖਰ ਜਿਹੜਾ ਉਹਨੇ ਵੀ ਫੈਕਟਸ ਰੱਖੇ ਹੋਣਗੇ।
ਹੂੰ
ਜੇ ਫੈਕਟਸ ਨਹੀਂ ਹੋਣਗੇ ਤਾਂ ਉਹ ਵੀ ਜਵਾਬਦੇਹ ਹੋਏਗਾ ਤੇ ਨਹੀਂ ਤਾਂ ਸਰਕਾਰ ਨੂੰ ਜਵਾਬਦੇਹ ਹੋਣਾ ਪਏਗਾ।
ਜੀ
ਗੰਭੀਰ ਕਿਸਮ ਦਾ, ਸੰਜੀਦਾ ਕਿਸਮ ਦਾ ਮਾਮਲਾ ਹੈ, ਪੰਜਾਬ ਦੀ ਲੁੱਟ ਦੇ ਖਿਲਾਫ ਗੱਲ ਉਠਾਈ ਹੈ।
ਜੀ
ਕੀ ਇਹ ਸਹੀ ਹੈ ਕਿ ਨਹੀਂ ਸਹੀ, ਆਉਣ ਵਾਲੇ ਦਿਨਾਂ 'ਚ ਨਜ਼ਰਾਂ ਬਣੀਆਂ ਰਹਿਣਗੀਆਂ ਕਿ ਸਰਕਾਰ ਕੀ ਜਵਾਬ ਦਿੰਦੀ ਹੈ ਇਸ ਮਾਮਲੇ ਤੇ।
ਹੂੰ ਬਿਲਕੁਲ ਬਿਲਕੁਲ, ਜਿਸ ਤਰ੍ਹਾਂ ਤੁਸੀਂ ਕਿਹਾ ਕਿ ਨਵੀਂ ਲੁੱਟ ਦਾ ਮਾਮਲਾ ਇਹ ਹੈ ਬੇਸ਼ੱਕ, ਪਰ ਇਹ ਬੇਹੱਦ ਗੰਭੀਰ ਚਿੰਤਾ ਦਾ ਵੀ ਮਾਮਲਾ, ਕਿਉਂਕਿ ਪੰਜਾਬ ਧਰਤੀ ਹੈ, ਜਿਸ ਧਰਤੀ ਦਾ ਖਾ ਰਹੇ ਨੇ ਉਸੇ ਧਰਤੀ ਨੂੰ ਖਾ ਰਹੇ ਨੇ, ਤਾਂ ਇਹ ਬਹੁਤ ਚਿੰਤਾ ਦਾ ਵਿਸ਼ਾ ਹੈ।
ਜੀ। ਦਰਿਆ ਡਕਾਰ ਜਾਂਦੇ ਆ ਗੋਪਾਲ, ਦਰਿਆ ਡਕਾਰ ਜਾਂਦੇ ਆ, ਮੁੜ ਕੇ ਪਤਾ ਨਹੀਂ ਲੱਗਦਾ ਕਿ ਦਰਿਆ ਕਿੱਧਰ ਚਲਾ ਗਿਆ।
ਹੂੰ ਜੀ ਬਿਲਕੁਲ। ਸਿੱਧੂ ਸਾਹਿਬ, ਇੱਕ ਹੋਰ ਅਸੀਂ ਗੱਲ ਕਰਨੀ ਹੈ ਪ੍ਰੋਗਰਾਮ ਦੇ ਵਿੱਚ ਜਾਂਦੇ ਜਾਂਦੇ, ਸਮਾਂ ਬੜਾ ਸੀਮਤ ਹੈ। ਚੋਣ ਕਮਿਸ਼ਨਰਾਂ ਦੀ ਨਿਯੁਕਤੀ ਦਾ ਬਿੱਲ ਹੈ ਜਿਹੜਾ ਉਹ ਕੇਂਦਰ ਨੇ ਹੁਣੇ-ਹੁਣੇ ਪਾਸ ਕੀਤਾ, ਚੀਫ ਜਸਟਿਸ ਨੂੰ ਉਸ ਚੋਂ ਬਾਹਰ ਕਰ ਦਿੱਤਾ।
ਜੀ।
ਹਾਲਾਂਕਿ ਸੁਪਰੀਮ ਕੋਰਟ ਨੇ ਮਾਰਚ 2023 ਦੇ ਫੈਸਲੇ ਵਿੱਚ ਕਿਹਾ ਸੀ ਕਿ ਇਸ ਨਿਯੁਕਤੀ ਟੀਮ ਦੇ ਵਿੱਚ ਪ੍ਰਧਾਨ ਮੰਤਰੀ, ਓਪੋਜੀਸ਼ਨ ਲੀਡਰ ਅਤੇ ਚੀਫ ਜਸਟਿਸ ਹੋਵੇਗਾ, ਪਰ ਜਦੋਂ ਕੇਂਦਰ ਬਿੱਲ ਪਾਸ ਕਰਦਾ, ਚੀਫ ਜਸਟਿਸ ਨੂੰ ਬਾਹਰ ਕਰਦਾ, ਉਸ ਦੇ ਵਿੱਚ ਫਿਰ ਪਟੀਸ਼ਨਾਂ ਹੁੰਦੀਆਂ ਨੇ, ਸੁਪਰੀਮ ਕੋਰਟ ਦੇ ਵਿੱਚ ਦਾਇਰ ਕੀਤੀਆਂ ਜਾਂਦੀਆਂ ਨੇ।
ਹੂੰ ਹੂੰ
ਹੁਣ ਸੁਪਰੀਮ ਕੋਰਟ ਨੇ ਉਸ ਬਿੱਲ ਤੇ ਰੋਕ ਨਹੀਂ ਲਗਾਈ, ਪਰ ਇੱਕ ਨੋਟਿਸ ਜ਼ਰੂਰ ਭੇਜ ਦਿੱਤਾ ਹੈ ਕਿ ਅਸੀਂ ਇਹ ਸਭ ਪਟੀਸ਼ਨਰਾਂ ਦੀ ਪੜਤਾਲ ਜ਼ਰੂਰ ਕਰਾਂਗੇ।
ਗੋਪਾਲ, ਬੜਾ ਸੰਜੀਦਾ ਮਾਮਲਾ, ਤੁਸੀਂ ਸਮੇਂ ਦੀ ਜ਼ਰੂਰ ਆਪਾਂ ਗੱਲ ਕੀਤੀ ਹੈ, ਸੀਮਿਤ ਸਮੇਂ 'ਚ ਰਹਿੰਦੇ ਆਪਾਂ ਗੱਲ ਆਖ ਸਕਦੇ ਹਾਂ ਕਿ ਪਾਰਲੀਮੈਂਟ ਦੀਆਂ ਚੋਣਾਂ ਹੋਰ ਕੁਝ ਮਹੀਨਿਆਂ ਤੱਕ ਸਾਡੇ ਸਿਰ ਤੇ ਹੈ।
ਜੀ
ਉਸ ਵੇਲੇ ਜਿਹੜਾ ਸੁਪਰੀਮ ਕੋਰਟ ਨੇ ਇਸ ਮਾਮਲੇ ਨੂੰ ਲਿਆ, ਮੈਨੂੰ ਇਹ ਲੱਗਦਾ ਨਹੀਂ, ਬੀਇੰਗ ਜਰਨਲਿਸਟ ਮੈਂ ਗੱਲ ਕਵਾਂ ਕਿ ਵੀ ਕੁਝ ਮਹੀਨਿਆਂ 'ਚ ਇਸ ਮਾਮਲੇ ਦਾ ਕੋਈ ਨਿਪਟਾਰਾ ਹੋ ਸਕਦਾ ਹੈ, ਜਾਂ ਤਾਂ ਸੁਪਰੀਮ ਕੋਰਟ ਵੱਲੋਂ ਕੋਈ ਠੋਸ ਫੈਸਲਾ ਲਿਆ ਜਾਵੇ ਕਿ ਨਹੀਂ ਰੋਕ ਲਗਾਈ ਜਾਂਦੀ ਹੈ ਜਾਂ ਜਾਣਕਾਰੀ।
ਹੂੰ
ਇੱਥੇ ਤਾਂ ਜਦੋਂ 2 ਤਰੀਕਾਂ ਪੈ ਗਈਆਂ ਉਦੋਂ ਤੱਕ ਜਿਹੜਾ ਹੈਗਾ ਇਲੈਕਸ਼ਨਸ ਆ ਜਾਣੀਆਂ।
ਜੀ ਹੂੰ ਬਿਲਕੁਲ।
ਪਰ ਇਹ ਜ਼ਰੂਰ ਹੈ ਕਿ ਸੰਜੀਦਾ ਮਾਮਲਾ।
ਹੂੰ
ਹੁਣ ਆਖਰਕਾਰ ਜੇ ਜਮਹੂਰੀਅਤ ਦੀ ਗੱਲ ਕਰਦੇ ਹਾਂ ਤਾਂ ਜਮਹੂਰੀਅਤ ਬਚੂਗੀ ਕਿਵੇਂ?
ਜੀ ਹੂੰ
ਜੇ ਦੇਸ਼ ਦਾ ਮੁੱਖ ਚੋਣ ਕਮਿਸ਼ਨਰ ਹੈ ਉਹ ਨਿਰਪੱਖ ਹੋਏਗਾ, ਸੂਬਿਆਂ ਦੇ ਚੋਣ ਕਮਿਸ਼ਨ ਨਿਰਪੱਖ ਹੋਣਗੇ, ਚੋਣਾਂ ਨਿਰਪੱਖ ਹੋਣਗੀਆਂ, ਤਾਂ ਹੀ ਡੈਮੋਕ੍ਰੈਟਿਕ ਸਿਸਟਮ ਮਜ਼ਬੂਤ ਹੋਏਗਾ ਨਾ।
ਜੀ
ਅੱਜ ਮੈਂ ਕਿਸੇ ਸੀਨੀਅਰ ਜਰਨਲਿਸਟ ਦਾ ਆਰਟੀਕਲ ਸੀ, ਬੜਾ ਪਿਆਰਾ ਉਹਦਾ ਪੜ੍ਹ ਰਿਹਾ। ਉਹ ਕਹਿੰਦਾ ਜਿਹੜਾ ਏਸ਼ੀਆ ਦਾ ਜਿਹੜਾ ਦੱਖਣੀ ਹਿੱਸਾ ਹੈਗਾ, ਜਿਹੜਾ ਦੱਖਣੀ ਮੁਲਕ ਹੈਗੇ ਆ, ਉੱਥੇ ਜਿਹੜਾ ਡੈਮੋਕ੍ਰੇਸੀ ਨੂੰ ਬਹੁਤ ਵੱਡਾ ਖਤਰਾ ਹੈ। ਜਿੱਥੇ ਛੋਟੇ ਮੁਲਕ ਹੈ ਉੱਥੇ ਤਾਂ ਜਿਹੜਾ ਇੱਕ ਵਾਰੀ ਸੱਤਾ 'ਚ ਆ ਗਿਆ, ਵਿਰੋਧੀ ਧਿਰ ਜਾਣੀ ਦਿਖਾਵੇ ਦੇ ਤੌਰ ਤੇ ਰੱਖਦੇ ਜ਼ਰੂਰ ਆ ਕਿ ਵਿਰੋਧੀ ਧਿਰ ਵੀ ਹੈ, ਪਰ ਸੱਤਾ 'ਚ ਉਹੀ ਧਿਰ ਰਹਿੰਦੀ ਹੈ।
ਹੂੰ
ਸਾਡਾ ਜਿਹੜਾ ਮੁਲਕ ਹੈ ਇੱਥੇ ਵਿਰੋਧੀ ਧਿਰਾਂ ਹੈਗੀਆਂ, ਤਬਦੀਲੀਆਂ ਵੀ ਆਉਂਦੀਆਂ ਰਹੀਆਂ, ਪਰ ਇੱਥੇ ਖਦਸ਼ਾ ਇਸ ਗੱਲ ਦਾ ਹੈ ਕਿ ਜੇ ਚੋਣ ਕਮਿਸ਼ਨਰ ਹੀ ਇਸ ਤਰ੍ਹਾਂ ਦੇ ਹੋ ਜਾਣਗੇ, ਜਿਹਨੂੰ ਆਪਾਂ ਕਹਿੰਦੇ ਹਾਂ ਕਿ ਜੇ ਮੋਮ ਦਾ ਨੱਕ ਹੋਏਗਾ ਉਹਨਾਂ ਦਾ, ਕਿ ਰੂਲਿੰਗ ਗਰੁੱਪ ਜਿੱਧਰ ਮਰਜ਼ੀ ਨੱਕ ਨੂੰ ਮਰੋੜ ਲੇ, ਤਾਂ ਕਿੱਦਾਂ ਡੈਮੋਕ੍ਰੈਟਿਕ ਵੇ ਨਾਲ?
ਜੀ ਹੂੰ ਜੀ
ਇਹ ਦੇਸ਼ ਸਾਰਾ ਜਾਣਦਾ ਹੈ ਕਿ ਜਦੋਂ ਪਾਰਲੀਮੈਂਟ ਦੀਆਂ ਚੋਣਾਂ ਦੀ ਗੱਲ ਕਰ ਰਹੇ ਆ ਤਾਂ ਕਿਸ ਵੇਲੇ ਸੰਜੀਦਾ ਮਾਮਲਾ ਹੈ। ਮੈਂ ਉਹਨਾਂ ਸੂਬਿਆਂ ਦੀ ਗੱਲ ਵੀ ਕਰ ਸਕਦਾ ਕਿ ਕਿਸੇ ਸੂਬੇ ਦੀ ਇਲੈਕਸ਼ਨ ਸੀ ਤਾਂ ਸੂਬੇ 'ਚ ਪ੍ਰਧਾਨ ਮੰਤਰੀ ਦਾ ਦੌਰਾ ਸੀ, ਪ੍ਰਧਾਨ ਮੰਤਰੀ ਦਾ ਦੌਰਾ ਹੋਇਆ ਪੂਰਾ ਧੂਮ ਧੜੱਕੇ ਦੇ ਨਾਲ, ਉਹ ਤੋਂ 2 ਦਿਨ ਬਾਅਦ ਹੀ ਉੱਥੇ ਚੋਣ ਕਮਿਸ਼ਨ ਨੇ ਚੋਣ ਜਾਬਤਾ ਲਾਗੂ ਕਰਤਾ ਕਿ ਸੂਬੇ ਦੀਆਂ ਚੋਣਾਂ ਜਾਣੀ ਹੁਣ ਇਹਨੂੰ ਕੀ ਕਹੋਗੇ, ਨਿਰਪੱਖ ਚੋਣ ਹੈ ਕਿ ਗਿਣਮਿੱਥ ਕੇ ਹੋਈ ਚੋਣ ਹੈ?
ਜੀ ਜੀ। ਬਿਲਕੁਲ। ਬਹੁਤ ਬਹੁਤ ਧੰਨਵਾਦ ਸਿੱਧੂ ਸਾਹਿਬ ਤੁਹਾਡੇ ਵਿਚਾਰਾਂ ਲਈ ਪ੍ਰੋਗਰਾਮ ਦੇ ਵਿੱਚ। ਸੋ ਜਿਸ ਤਰ੍ਹਾਂ ਸਿੱਧੂ ਸਾਹਿਬ ਨੇ ਕਿਹਾ ਜੀ ਕਿ ਨਿਰਪੱਖ ਹੋਣਾ ਬਹੁਤ ਜ਼ਰੂਰੀ ਹੈ, ਇਹਨਾਂ ਸ਼ਬਦਾਂ ਦੇ ਨਾਲ ਹੀ ਹੁਣ ਤੁਹਾਡੇ ਤੋਂ ਅਸੀਂ ਆਗਿਆ ਲਵਾਂਗੇ।
ਮਿਹਰਬਾਨੀ।
ਜਾਂਦੇ ਜਾਂਦੇ ਦਰਸ਼ਕਾਂ ਨੂੰ ਫਿਰ ਤੋਂ ਲੋਹੜੀ ਦੀਆਂ ਬਹੁਤ ਬਹੁਤ ਮੁਬਾਰਕਾਂ। ਧੀਆਂ ਦੀ ਲੋਹੜੀ ਮਨਾਈਏ, ਹੱਕਾਂ ਦੀ ਲੋਹੜੀ ਮਨਾਈਏ। ਮੈਨੂੰ ਗੋਪਾਲ ਸਿੰਘ ਸਿੱਧੂ ਨੂੰ ਤੇ ਮੇਰੇ ਸਹਿਯੋਗੀ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਸਿੱਧੂ ਨੂੰ ਦਿਓ ਆਗਿਆ। ਧੰਨਵਾਦ।